ਆ ਕੇ ਬਰਾਂਡੇ 'ਚ ਪੈ ਕੇ ਕਦੇ ਕੂਲਰ 'ਚ ਪਾ ਦੇ ਪਾਣੀ, ਕਦੇ ਕੂਲਰ 'ਚ ਡੌਂਗਾ ਪਾ ਦੇ। ਹੁਣ ਲੱਗਦਾ ਪਤਾ, ਹੱਥ ਤਾਂ ਕਦੇ ਲਾਇਆ ਨਹੀਂ। ਉਹ ਕਿੱਧਰ? ਖੜ ਜਾ, ਖੜ ਮੇਰੇ ਸਾਲਿਆ, ਐ ਭੱਜ ਭੱਜ ਲੇਗਾ ਤੂੰ?
ਓ ਬਾਈ ਬਣ ਕੇ ਮੈਨੂੰ ਮਾਫ ਮੈਨੂੰ ਮੇਰੀ ਜਾਨ ਬਖਸ਼ ਦੇ।
ਚੱਲ ਚੱਲ, ਜਿੰਦਰਾ ਖਿੱਚ। ਜਿੰਦਰਾ
ਮੈਂ ਤਾਂ ਕੰਮ ਨਹੀਂ ਕਰਿਆ ਕਦੇ।
ਮੈਨੂੰ ਲੋਕ ਮਿਹਣੇ ਦਿੰਦੇ ਨੇ ਵੀ ਤੇਰਾ ਬੰਦਾ ਲੋਕਾਂ ਦੀਆਂ ਤੀਵੀਆਂ ਲੈ ਲੈਂਦਾ। ਵੇ ਆਹ ਇੰਨੇ ਪੈਸੇ।
ਖਿੱਚ, ਖਿੱਚ ਲੈ, ਖਿੱਚ ਲੈ। ਕਿਉਂ ਨਹੀਂ ਉਹ ਹੁਣ? ਖੜਾ ਹੋ।
ਕੋਈ ਤਾਂ ਨਾੜ ਚੜ ਗਈ।
ਖੜਾ ਹੋ, ਇੱਧਰ ਆ ਚੁੱਪ ਕਰਕੇ।
ਨਾ।
ਮੈਂ ਹੁਣ ਚੜਾ ਦੂੰ ਨਾੜ ਤੇਰੀ। ਖੜਾ ਹੋ, ਖੜਾ ਹੋ।
ਯਾਰ ਇੱਥੇ।
ਇੱਕ ਤਾਂ ਐਤਕੀ ਹਿਸਾਬ ਕਿਤਾਬ ਲੇਟ ਹੋ ਗਏ, ਹਜੇ ਆੜਤੀ ਦੇ ਨਹੀਂ ਜਾਇਆ ਗਿਆ ਹੈਗਾ, ਦੁਕਾਨਾਂ ਦੇ ਹਿਸਾਬ ਕਿਤਾਬ ਰਹਿੰਦੇ ਨੇ ਦੋ। ਓਹੋ, ਜਾਈ ਉਹਨਾਂ ਸੁਣਾ ਫਿਰ ਮੈਂ ਹਨਾ।
ਬੇ ਪੁੱਤ, ਬੇ ਪੁੱਤ, ਮੇਰੀ ਗੱਲ ਸੁਣ ਲੈ, ਦੁਕਾਨਾਂ ਦੇ ਹਿਸਾਬ ਕਿਤਾਬ ਤਾਂ ਫੇਰ ਕਰੀ, ਆਪੇ ਹੋ ਜਾਣਗੇ।
ਹੂੰ।
ਬੇ ਆਹ ਘਰ ਦਾ ਹਿਸਾਬ ਕਿਤਾਬ ਵੀ ਦੇਖ ਲੈ, ਇਹਨੂੰ ਵੀ ਕਰ ਲੈ ਕੋਈ ਹੱਲ ਇਹਦਾ।
ਓਏ ਘਰ ਦਾ ਹਿਸਾਬ ਕਿਤਾਬ ਨਹੀਂ ਹੁੰਦਾ ਬਈ, ਇਹ ਤਾਂ ਐਂ ਰਹੂ ਜਿਵੇਂ ਪਹਿਲਾਂ ਤੀ।
ਐ ਕਿਵੇਂ ਰਹੂਗਾ? ਉਹ ਦੇਖ ਲੈ, ਨਾਲੇ ਸੀਰੀ ਜਾਂ ਪੂਰੇ ਪੈਸੇ ਲੈ ਗਿਆ ਸਾਲ ਦੇ, ਨਾਲੇ ਮੁੜ ਕੇ ਆਉਂਦਾ ਨਹੀਂ। ਉਹੀ ਕੰਜਰਖਾਨਾ ਆਪ ਨੂੰ ਕਰਨਾ ਪੈਂਦਾ ਸਾਰੇ ਕੰਮ ਤੇ।
ਉਹ ਫਿਰ ਇਹਨਾਂ ਦੇ ਪੈਰੀ ਪੱਗਾਂ ਧਰ ਕੇ ਕਿਵੇਂ ਲਈ ਇਹਨਾਂ ਨੂੰ?
ਲੈ ਕਹਿੰਦਾ ਪੈਰੀ ਪੱਗਾ ਧਰ ਕੇ ਕਿਵੇਂ ਲੈ ਕੇ ਆਈਏ। ਮਾੜਾ ਮੋਟਾ ਉਹਦੀ ਗੌਰ ਕਰ ਵੀ ਕਿੱਥੇ ਆ ਉਹ।
ਕਿੱਥੇ ਆ ਉਹ? ਪਤਾ ਨਹੀਂ ਹੈਗਾ ਕਿਸੇ ਨੂੰ ਕਿੱਥੇ ਆ ਉਹ।
ਹੁਣ ਮੈਨੂੰ ਕੀ ਪਤਾ ਹੈ? ਮੈਂ ਤਾਂ ਐ ਸੁਣਿਆ ਸੀਗਾ, ਕਹਿੰਦੇ ਨਾਲ ਲੈ ਜਾਂਦਾ ਲਾਭੋ ਨੂੰ, ਕਹਿੰਦੇ ਉਹ ਤਾਂ ਗਾਉਂਦਾ ਗੂੰਦਾ ਫਿਰਦਾ ਹੈ।
ਗਾਉਣ ਨੂੰ ਕਿੱਧਰੋਂ ਸਦੀਕ ਬਣ ਗਿਆ? ਤੈਨੂੰ ਕਿਹਨੇ ਕਹਤਾ ਗਾਉਣ ਲੱਗ ਗਿਆ ਉਹ?
ਆਹੀ ਪਿੰਡ ਚੋਂ ਸੁਣਦੀ ਆ ਮੈਂ ਤਾਂ, ਕਈ ਨੇ ਕਿਹਾ ਮੈਨੂੰ ਤਾਂ, ਕਹਿੰਦੇ ਤੁਹਾਡਾ ਸੀਰੀ ਤਾਂ ਕਹਿੰਦੇ ਗਾਉਂਦਾ ਫਿਰਦਾ ਹੈ। ਮੈਂ ਕਿਹਾ ਗਾਉਂਦਾ ਫਿਰਦਾ ਹੈ? ਉਹਨੂੰ ਮੈਂ ਕਿਹਾ ਲੱਖਣ ਹੈ ਗਾਉਣ ਦਾ ਕੋਈ।
ਮੈਂ ਤਾਂ ਕੋਈ ਗੱਲ ਸੁਣੀ ਨਹੀਂ ਬੇਬੇ।
ਮੈਂ ਸੁਣਿਆ ਤਾਂ ਹੀ ਤੈਨੂੰ ਕਿਹਾ ਵੀ ਉਹਦੀ ਗੌਰ ਕਰ ਲੈ ਭਾਈ।
ਅੱਛਾ, ਬੜਾ ਹੈ ਗਾਉਣ ਲੱਗ ਗਿਆ, ਇਹ ਕਿੱਧਰ ਜਲੂਸ ਕੱਢਦਾ ਫਿਰਦਾ ਗਾਉਣ ਲੱਗ ਗਿਆ।
ਜਲੂਸ ਕਾਹਦਾ, ਆਪਣੇ ਤਾਂ ਖੇਤੀ ਦੇ ਕੰਮ ਸਾਰੇ ਰੁਲ ਗਏ ਹੈ।
ਮੇਰੇ ਬਾਪੇ ਹੁਣੀ ਕਿੱਧਰ ਭੱਗ ਗਏ?
ਜਾਣਾ ਕਿੱਥੇ ਐ? ਕੁੱਤ ਕਲੇਸ਼ ਕਰਕੇ ਰਾਮੇ ਨੂੰ ਖੇਤ ਲੈ ਕੇ ਗਿਆ ਹੈ। ਮੈਂ ਤੈਨੂੰ ਦੱਸਾਂ, ਤੂੰ ਤਾਂ ਪਿਆ ਤੀ ਬਿਮਾਰ, ਤੈਨੂੰ ਤਾਂ ਮੈਂ ਤਾਂ ਨੀ ਦੱਸਿਆ, ਹੁਣ ਰਾਮੇ ਨੂੰ ਮਾਰ ਦੂ ਉਹ ਉੱਥੇ ਲਿਜਾ ਕੇ ਖੇਤ।
ਵਧੀਆ ਪਰਾਂ ਨਿਬੜੂ ਕੰਮ, ਰਾਮੇ ਨੂੰ ਕੁਛ ਨਹੀਂ ਹੁੰਦਾ, ਝੋਟੇ ਵਰਗਾ ਤਾਂ ਪਿਆ ਉਹ ਸਮਾਂ ਦੱਬਣ ਦੇ ਧਰ ਕੇ ਮੈਂ ਤਾਂ ਆਪ ਕਹਿਣਾ।
ਬੇ ਹੁੰਦਾ ਕਿਉਂ ਨੀ, ਜੇ ਬਿਮਾਰ ਠਮਾਰ ਹੋ ਗਿਆ ਆਪਣੇ ਗਲ ਪੈ ਜੂ, ਘਰ ਲੱਗਣ ਨੂੰ ਥਾਂ ਆਪਣਾ ਹੋ ਜੂਗਾ।
ਆ ਕੁਛ ਨਹੀਂ,
ਪਰ ਉਹ ਸੀਰੀ ਉਹੀ ਗੱਲ ਆ ਕੇ ਭੱਜ ਕੇ ਸਾਰੇ ਪੈਸੇ ਲੈ ਕੇ।
ਕਿਧਰੇ ਨਹੀਂ ਕੁਛ ਹੁੰਦਾ ਉਹਨੂੰ, ਮੀਟ ਬਥੇਰਾ ਖਾਂਦਾ ਉਹ, ਸਾਰਾ ਦਿਨ ਮੱਛੀ ਖਾਂਦਾ। ਆਹ ਹੋਊਗਾ ਕੁਛ ਉਹਨੂੰ।
ਚੰਗਾ।
ਹੁਣ ਮੈਂ ਸੀਰੀ ਕੇ ਘਰੇ ਜਾ ਕੇ ਆਵਾਂ ਫਿਰ?
ਆਹੋ, ਜਾ ਜਾ ਕੇ ਆਤਾ ਪਤਾ ਲੈ ਭਾਈ ਉਹਦਾ ਕੋਈ ਵੀ ਹੈ ਕਿੱਥੇ ਕਿੱਥੇ ਨਾ।
ਉਹ ਕਿਹੜਾ ਘਰੇ ਖੜਦਾ ਹੁਣ ਗਾਉਣ ਵਜਾਉਣ, ਮੈਨੂੰ ਪਤਾ ਕਰਨਾ ਪਊ ਵੀ ਕਿੱਥੇ ਜਲੂਸ ਕੱਢਦਾ ਫਿਰਦਾ। ਚੱਲ ਜਾ ਕੇ ਆਉਣਾ ਮੈਂ।
ਜਾ ਜਾ ਕੇ ਆ। ਤਪਾ ਲੈ ਬੇੜੀ ਬੈਠੀ ਵਾਲਿਆਂ ਨੇ ਚਾਰ ਸਪੇਰੋਂ ਸਾਹ ਬੰਦ ਕਰਤਾ ਕੰਮਾਂ ਮੂੰਹੇ। ਉਹੀ ਗੱਲ ਹੈ ਕਿ ਨਾ ਘਰ ਦੇ ਨਾ ਘਾਟ ਦੇ, ਕਾਸੇ ਜੋਗੇ ਨਹੀਂ ਰਹੀ।
ਹਾਂ, ਸਮਾਰ ਕੇ ਇਹ ਹੋਰ ਆ, ਫਿਰ ਜਦੋਂ ਜੀਰੀ ਲਾਉਣੀ ਆ ਨਾ ਆਪਾਂ, ਫਿਰ ਉਦੋਂ ਸੋਹਣਾ ਲੱਗਦਾ, ਬੁਰਾ ਜਿਹਾ ਨਹੀਂ ਲੱਗਦਾ।
ਹਾਂ, ਆਹੋ,
ਹੋਰ ਬੱਟਾਂ ਦੀ ਗੱਲ ਬਣਾ ਦੇ ਕਿ ਤੂੰ ਦੇਖੀ ਚੱਲ ਅੱਜ। ਹੈਂ
ਬਸ ਹੋ ਗਈ ਬਈ ਵੀ ਤਾਂ।
ਕੰਜਰ ਦੇ, ਹਜੇ ਤਾਂ ਆਪਾਂ ਬਾਟੀ ਇੱਕ ਘੜੀ ਆਪਾਂ ਤਾਂ ਆਲਾ ਦੁਆਲਾ ਸਾਰਾ ਸਮਾਰਾਂਗੇ।
ਹੈਂ,
ਗੱਲ ਮੇਰੀ ਹੋਰ ਸੁਣ ਲੈ, 15 ਤਰੀਕ ਨੂੰ ਜੀਰੀ ਲਾ ਦੇਣੀ ਆ ਪਹਿਲੀਆਂ ਚ।
ਹਾਂ, ਮੈਂ ਤਾਂ ਫਿਰ ਹੋਰ ਕਹਿਣਾ, ਕਿੱਥੋਂ ਲਵਾਏਗਾ ਜੀਰੀ?
ਹੈਂ? ਉਹ ਤਾਂ ਉਹਨੂੰ ਮੈਂ ਲੀਲਮ ਨੂੰ ਫੋਨ ਕਰਿਆ ਸੀ ਭਈਆ ਰਾਣੀ ਨੂੰ, ਉਹ ਕਹਿੰਦੀ ਮੈਂ 14 ਤਰੀਕ ਨੂੰ ਬੰਦੇ ਤੋੜ ਦੂ ਯੂਪੀ ਚੋਂ। ਮੈਂ ਠੀਕ ਆ ਜੀ।
ਸ਼ਾਬਾਸ਼। ਮੇਰੇ ਸਾਲੇ ਦਾ ਸੀਬੋ ਦਾ ਰੋਂਦੀ ਹੈ ਜੀ, ਇਹ ਆਂਢ ਗੁਆਂਢ ਦੀਆਂ ਬੁੜੀਆਂ ਨਾਲ ਨਹੀਂ ਪੰਗੇ ਲੈਣ ਦਾ। ਇਹ ਤਾਂ ਮੇਰਾ ਸਾਲਾ ਬਾਹਰਲੀਆਂ ਸਟੇਟਾਂ 'ਚ ਵੀ ਫਿਰਦਾ, ਬਾਹਰਲੀਆਂ ਸਟੇਟਾਂ 'ਚ ਵੀ ਨਹੀਂ ਜਦ ਖੱਤੀਆਂ ਕਰਨ ਨੂੰ ਹਟਦਾ। ਇਹਨੂੰ ਕਿੱਥੇ ਸਮਝਾ ਲਊਂਗਾ ਜਦ ਖੱਤੀਆਂ ਕਰਦਾ ਇਹ।
ਉਹ ਆਏ ਨਹੀਂ, ਉਹ ਫਿਰ ਬੰਦੇ ਤੋੜਦੇ ਨਾ ਆਪਣੇ ਨਾਲ ਬਣ ਵਧੀਆ ਉਹਦੀ ਸਮਝ।
ਹਾਂ ਹੋਰ ਲੀਡਰ ਹੈ, ਗਰੁੱਪ ਲੀਡਰ ਹੈ ਉਹ, ਗਰੁੱਪ ਲੀਡਰ ਹੈ।
ਹਾਂ ਹਾਂ,
ਜਿਵੇਂ ਤੂੰ ਇੱਧਰ ਹੈ ਬੰਦਿਆਂ ਦਾ, ਚੌਰਿਆਂ ਦਾ ਗਰੁੱਪ ਲੀਡਰ ਤੂੰ ਹੈ।
ਮੈਂ ਤੈਨੂੰ ਹੋਰ ਕਹਿਣਾ, ਨਾ ਤਾਂ ਆਪਾਂ ਇਤਕੀ ਕਹਣਾ ਸੰਦੀਪੇ ਤੋਂ, ਨਾ ਕਹਣ ਆਪਾਂ ਸੀਰੀ ਤੋਂ, ਆਪਾਂ ਆਪਣਾ ਕੰਮ ਆਪ ਕਰਨਾ।
ਹਾਂ ਹਾਂ ਹਾਂ
ਐਤਕੀ ਉਹਨਾਂ ਨੂੰ ਕਹਿ ਦੇ ਭਾਈ ਖੇਤ ਨਾ ਵੜਿਓ, ਅਸੀਂ ਜੀਰੀ ਆਪ ਲਾਵਾਂਗੇ। ਮੈਂ ਤੇਰਾ ਮਾਂ
ਹਾਂ, ਰੁਪਈਆ 10,000 ਜੇ ਉਹਨੂੰ 15 ਮੰਗਿਆ, ਐ ਨਹੀਂ ਪਤਾ ਤੂੰ 18 ਦੇ ਦੇ, ਵੱਧ ਰੁਪਈਏ ਦੇ ਦੀ ਤੂੰ।
ਹੈ
ਹੋਰ ਰੁਪਈਏ ਦਾ ਦੇ ਦੇ, ਕੰਮ ਉਹਨਾਂ ਤੋਂ ਕਰਾਈ ਨਾ, ਰੁਪਈਏ ਦੇ ਦੇ, ਕੰਮ ਨਾ ਕਰਾਈ, ਕੰਮ ਨੂੰ ਮੈਂ ਹੈਗਾ ਕਰਾ।
ਕੰਮ ਤਾਂ ਮੇਰਾ ਨਹੀਂ, ਕੰਮ ਤਾਂ ਮੇਰਾ ਸਾਲਾ ਗਵਈਆ ਬਣ ਗਿਆ ਹੁਣ, ਆਪਾਂ ਨੂੰ ਇੱਥੇ ਆਉਂਦਾ ਤਾਂ ਹੈ ਨਹੀਂ ਕਿਤੇ ਹੈ।
ਹਾਂ ਹਾਂ, ਗਬਈਆ ਬਣ ਗਿਆ ਏਡਾ ਮੇਰਾ ਸਾਲਾ ਚੰਨ ਕਰਾਹਾਂ ਵਾਲਾ ਉਹ। ਹਾਂ
ਹਾਂ, ਨਾ ਤਾਂ ਘਰੇ ਇੱਥੇ ਆਉਂਦਾਗਾ, ਕਿਤੇ ਇੱਥੇ ਆਵੇ ਤਾਂ ਸਹੀ।
ਯਾਰ ਮੈਂ ਤਾਂ ਹਟਿਆ ਯਾਰ, ਮੈਂ ਨਹੀਂ ਕਰਦਾ ਉਹ ਪਾਸੇ, ਮੈਂ ਤਾਂ
ਤੂੰ ਐ ਕਰ, ਮੇਰੀ ਗੱਲ ਤਾਂ ਸੁਣ, ਗੱਲ ਸੁਣ ਮੇਰੀ। ਨਾ ਐ ਨਾ ਕਰ ਤੂੰ, ਮੈਂ ਤੇਰੇ ਵਾਸਤੇ ਨਾਲ ਤਾਂ ਲਿਆਉਣਾ ਨਿੰਬੂ ਤੋੜ ਕੇ, ਨਿੰਬੂ ਪਾਣੀ ਕਰਕੇ ਦਿੰਦਾ ਤੈਨੂੰ।
ਯਾਰ ਤੇਰੇ ਵਾਲੇ ਨਿੰਬੂਆਂ ਚ ਰਸਾ ਨੀ ਨਿਕਲਣਾ।
ਮੇਰੀ ਗੱਲ ਸੁਣ, ਤੂੰ ਬੱਟ ਦੀ ਗੱਲ ਬਣਾ ਦੇ ਜਮਾ। ਐ ਕਰ, ਜਿੱਥੇ ਕਿਤੇ ਮਿੱਟੀ ਲੱਗਦੀ ਐ ਮਿੱਟੀ ਲਾ ਦੀ।
ਹਾਂ ਠੀਕ ਹੈ ਜੀ,
ਮੈਂ ਨਾ ਉੱਥੇ ਰਾਣੀ ਆਈ ਹੋਈ ਆ, ਉਹ ਆ ਕੱਖ ਜੇ ਲੈਣ ਆਈ ਆ, ਉਹਨੂੰ ਚੌਲੇ ਤੋੜ ਕੇ ਫੜਾਇਆ ਮੈਂ, ਨਾਲੇ ਉਹਨੂੰ ਮੈਂ ਕੰਮ ਕਿਹਾ ਇੱਕ ਉਹ ਪੁੱਛਿਆ ਮੈਂ।
ਠੀਕ ਹੈ। ਹੋਰ ਇੱਥੇ ਮੈਨੂੰ ਲਾ ਦੇ ਆਪ ਉਧਰ ਫਿਰ ਤੂੰ ਕੰਮ ਕਰਦਾ।
ਨਹੀਂ ਨਹੀਂ, ਤੂੰ ਮਤਲਬ ਗੱਲ ਦਾ ਸਮਝਿਆ ਕਰ ਤੂੰ।
ਮੈਂ ਸਮਝਦਾ ਹੀ ਆ, ਮੈਨੂੰ ਕੋਈ ਇੰਨਾ ਬੇਵਕੂਫ ਨਾ ਬਣਾਇਆ ਕਰ, ਮੈਂ ਸਾਰੀਆਂ ਹੀ ਸਮਝਦਾ।
ਹਾਂ, ਤੂੰ ਮੈਂ ਉਹਨੂੰ ਕੰਮ ਕਿਹਾ ਹੋਇਆ ਕਿ ਆਪਾਂ ਤੋਂ ਕੰਮ ਲੈਣਾ।
ਲੰਡੂ ਕੰਮ ਨੇ ਤੇਰੇ, ਕੋਈ ਕੰਮ ਨਹੀਂ, ਮੈਨੂੰ ਸਾਰੇ ਕੰਮ।
ਹਾਂ, ਸਾਖ ਦੀ ਗੱਲ ਚੱਲਦੀ ਆ, ਕੋਈ ਕੰਮ ਬਣੂ ਉਹ।
ਅੱਛਾ ਹੋਰ ਹਾਂ, ਸਾਕਾਂ ਬਾਰੇ ਆਖਿਆ ਮੈਨੂੰ ਪਤਾ ਨਹੀਂ ਤੈਨੂੰ, ਤੇਰੀ ਤਾਂ ਫਿਰ ਉਮਰ ਲੰਘ ਗਈ ਨਾ ਸਾਕਾਂ 'ਚ।
ਹਾਂ, ਐ ਕਰ, ਤੂੰ ਮੇਰੀ ਗੱਲ ਸੁਣ, ਮੈਂ ਉੱਧਰ ਜਾ ਕੇ ਆਉਣਾਗਾ, ਠੀਕ ਆ?
ਹਾਂ ਹਾਂ
ਤੈਨੂੰ ਨਿੰਬੂ ਪਾਣੀ ਸਕੰਜ ਵੀ ਬੁਲਾ ਕੇ ਮੈਂ ਫੇਰ ਤੈਨੂੰ ਬਣਾ ਕੇ ਫੇਰ ਤੈਨੂੰ ਹਾਕ ਮਾਰੂ।
ਹਾਂ ਹਾਂ ਹਾਂ, ਠੀਕ ਹੈ, ਵੈਰੀ ਗੁੱਡ।
ਹੈਂ? ਹਾਂ, ਐ ਕਰ, ਮੇਰੀ ਗੱਲ ਸੁਣ ਲੈ, ਜਿਹੜਾ ਉਹ ਖੂੰਜਾ ਹੈਗਾ ਉੱਥੇ ਖੱਡ ਪੈਂਦੀ ਆ ਮਾੜਾ ਜਿਹਾ, ਉਹ ਦੱਬਦੀ ਚੰਗਾ ਨੀਵੇਂ ਚ।
ਹੋਰ ਮੈਂ ਤਾਂ ਕਦੇ ਆਇਆ ਨਾ ਹੁਣ ਆਏ ਸਾਹਿਬ।
ਹੋਰ ਹੁਣ ਹਾਂ ਆ ਜੀ ਚੰਗਾ ਫਿਰ।
ਠੀਕ ਆ ਠੀਕ ਆ। ਹੋਰ ਨਿੰਬੂ ਪਾਣੀ ਦਾ ਆਇਆ 3 ਸਾਲ ਹੋ ਗਏ ਮੈਨੂੰ ਪੀਤੇ ਨੂੰ, ਮੈਂ ਕਿਹੜਾ ਪੀਤਾ ਨਿੰਬੂ ਪਾਣੀ ਤੇ ਛੇਤੀ ਕੰਮ ਕਰੀ ਜਾਊ ਮੈਂ। ਹੋਰ ਆ ਲਾ ਗਿਆ ਨਿਸ਼ਾਨ ਦੇ ਹੀ ਇੱਥੇ ਵੀ ਟਰੈਕਟਰ ਛੱਡਤਾ ਪਾਤਾ ਤੇਲ ਵੀ ਵਾਹੀ ਜਾਊ ਆਪੀ। ਮੇਰਾ ਸਾਲਾ ਮੈਂ ਕਿਹੜਾ ਮਸ਼ੀਨਰੀ ਆ, ਮੈਂ ਤਾਂ ਇੰਨਾ ਕੰਮ ਕਦੇ ਘਰੇ ਨਹੀਂ ਕਰਿਆ ਜਿੰਨਾ ਤੇਰੇ ਕਰਦਾ ਇੱਥੇ ਕੋਲ ਧੰਦਾ। ਉਹ ਲਾਂਘਾ ਲਿਆ ਕੇ ਜੀ ਉਹਦੇ ਕੋਲੇ ਜਾਣਾ, ਫਲਾਣੇ ਕੋਲੇ ਜਾਣਾ, ਗੱਲ ਨਹੀਂ ਬਾਤ ਨੂੰ ਹੀ ਛੁਨੀਆਂ ਦੇ ਰੱਸੇ ਪਾਉਂਦਾ ਫਿਰੀ ਜਾਂਦਾ। ਇੱਥੇ ਫਸਾ ਗਿਆ ਸੀਰੀ ਜਾਂ ਪਤਾ ਨਹੀਂ ਕਿੱਧਰ ਨਾ ਗਿਆ ਮੇਰਾ ਛਾਲਕੜਾ।
ਓ ਜਿੰਦਰਾ, ਓ ਜਿੰਦਰਾ, ਉਹ ਹੈਗਾ ਭਾਈ ਕੋਈ? ਰੜਕਦੀ ਨਹੀਂ ਕੋਈ।
ਵੇ ਕਿਹੜਾ ਭਾਈ? ਆ ਸੰਦੀਪ,
ਜਿੰਦਰ ਕਿੱਥੇ ਆ ਭਾਬੀ?
ਉਹ ਤਾਂ ਹੈ ਨਹੀਂ ਘਰੇ। ਕਿਉਂ?
ਐਂ ਕਰਦੇ ਹੁੰਦੇ ਨੇ, ਸਾਰੇ ਪੈਸੇ ਤੁਸੀਂ ਸੀਰ ਦੇ ਲਈ ਬੈਠੇ ਹੋ। ਮਹੀਨਾ ਹੋ ਗਿਆ ਸਾਡੇ ਘਰ ਦਾ ਮੂੰਹ ਨਹੀਂ ਦੇਖਿਆ, ਐਂ ਕਿਵੇਂ ਕੰਮ ਚੱਲੂਗਾ?
ਬੇ ਭਰਾਵਾ, ਮੈਨੂੰ ਕੀ ਪੁੱਛਦਾ, ਮੈਂ ਤਾਂ ਆਪ ਦੁਖੀ ਹੋ ਰਹੀ ਆ।
ਤੈਨੂੰ ਕਾਹ 'ਚ ਦੁਖੀ ਕਰ ਰੱਖਿਆ? ਦੁਖੀ ਤਾਂ ਸਾਰਾ ਟੱਬਰ ਸਾਡਾ ਹੋਇਆ ਪਿਆ। ਤੁਸੀਂ ਤਾਂ ਗਾਉਣ ਵਜਾਉਣ ਕਰਦੇ ਫਿਰਦੇ ਹੋ, ਜਲੂਸ ਕੱਢਦੇ ਫਿਰਦੇ ਹੋ। ਤੁਸੀਂ ਤਾਂ ਗਾਇਕੀ ਖਰਾਬ ਕਰ ਰੱਖੀ ਹੈ। ਤੁਸੀਂ ਤੁਹਾਡੇ ਗਾਉਣ ਵਾਲੇ ਮੂੰਹ ਨੇ।
ਬੇ ਕਿਹੜੇ ਗਾਉਣ ਭਾਲਦਾ, ਮੈਂ ਤਾਂ ਆਪ ਦੁਖੀ ਹੋ ਰਹੀ ਆ। ਉਹ ਤਾਂ ਮੈਨੂੰ ਲੋਕਾਂ ਤੋਂ ਖਬਰਾਂ ਮਿਲਦੀਆਂ ਨੇ। ਮੇਰੀ ਸਹੇਲੀ ਨੇ ਦੱਸਿਆ ਵੀ ਬੱਸ ਦੀ ਛੱਤ ਤੇ ਬਹਿ ਬਹਿ ਜਾਂਦਾ, ਉਹਦੇ ਨਾਲ ਜੋੜੀ ਬਣਾਈ ਫਿਰਦਾ ਲਾਭੋ ਨਾ। ਨਾ ਮੈਨੂੰ ਹੋਰ ਨਾ ਮੈਨੂੰ ਐਂ ਦੱਸ ਵੀ ਮੇਰੇ 'ਚ ਕੀ ਕਮੀ ਆ, ਦੇਖ ਕੇ ਮੈਨੂੰ ਸੱਚ।
ਲਾਭੋ ਨਾਲ ਹੈ ਲਾਭੋ ਕਿੱਧਰੋਂ ਸੁਦੇਸ਼ ਕੁਮਾਰੀ? ਤੁਸੀਂ ਕਿਉਂ ਜਲੂਸ ਕੱਢਦੇ ਫਿਰਦੇ ਹੋ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ
ਬੇ ਵਹੀ ਕਹਿੰਨੀ ਆ, ਮੈਨੂੰ ਐਂ ਦੱਸ।
ਨਾ। ਉਹਨੂੰ ਰੀਸ ਕਿਹਨੇ ਲਾਈ ਆ ਵੀ ਤੂੰ ਗਾਉਣ ਲੱਗ ਜਾ?
ਬੇ ਕਿਸੇ ਨੇ ਨੀ ਲਾਈ, ਆਪ ਹੀ ਮਰਦਾ ਫਿਰਦਾ ਕੰਜਰ।
ਕਿਹਨੇ ਕਿਹਾ? ਫਿਰ ਨਾਲ ਕਿਉਂ ਤੁਰ ਪਾਣੀ ਆਉਂਦੇ ਤੂੰ?
ਮੈਂ ਹੁਣ ਘਰ ਤਾਂ ਚਲਾਉਣਾ ਹੀ ਪਊ। ਦੱਸ ਮੈਨੂੰ ਮੈਂ ਕਿੱਧਰ ਜਾਵਾਂ? ਜਿੱਧਰ ਬੰਦਾ ਕਹੂ ਉੱਧਰ ਹੀ ਜਾਣਾ ਪਊ।
ਮੈਨੂੰ ਤੁਹਾਡੇ ਜਾਣ ਆਉਣ ਦਾ ਨਹੀਂ ਪਤਾ, ਮੈਂ ਹੋਇਆ ਪਿਆ ਬਿਮਾਰ, ਮੇਰੇ ਪਾਪੇ ਹੁਣਾਂ ਤੋਂ ਕੰਮ ਨਹੀਂ ਹੁੰਦਾ ਖੇਤ। ਨਹੀਂ ਤਾਂ ਸਾਡੇ ਪੈਸੇ ਮੋੜ ਦੋ, ਨਹੀਂ ਸਾਡੇ ਨਾਲ ਇੱਕ ਪਾਸਾ ਕਰ ਲਓ। ਗੱਲ ਸਿੱਧੀ ਆ ਮੇਰੀ ਤਾਂ।
ਮੈਂ ਚੱਲ ਚੰਗਾ, ਉਹ ਤਾਂ ਉਹਨੂੰ ਮੈਂ ਕਹਿ ਦੂੰ। ਤੂੰ ਸੰਦੀਪ ਮੈਨੂੰ ਇੱਕ ਗੱਲ ਦੱਸ ਵੀ ਲਾਭੋ ਮੇਰੇ ਨਾਲ ਵੱਧ ਸੋਹਣੀ ਹੈ?
ਮੈਂ ਤੈਨੂੰ ਇੱਥੇ ਮਿਸ ਨਮੋਲ ਨਹੀਂ ਬਣਾਉਣਾ ਆ। ਮੇਰੀ ਗੱਲ ਕੰਨ ਖੋਲ ਕੇ ਸੁਣ ਲੈ, ਚਾਹੇ ਤਾਂ ਉਹਨੂੰ ਤਲਾਹ ਲਾ ਦੀ, ਚਾਹੇ ਜਦੋਂ ਘਰੇ ਆ ਗਿਆ ਉਦੋਂ ਕਹਿ ਦੀ, ਠੀਕ ਹੈ? ਕਹਿ ਉਹਨਾਂ ਦੇ ਵਗ ਜਾ, ਨਹੀਂ ਜੇ ਸੰਦੀਪ ਨੂੰ ਟੱਕਰਿਆ ਤੇਰੀ ਲੱਤ ਤੋੜੂ ਉਹ। ਉਹਨੂੰ ਇੰਨੀ ਗੱਲ ਕਹਿ ਦੀ ਬਸ।
ਬੇ ਤੂੰ ਮੇਰੀ ਗੱਲ ਸੁਣ ਲਾ, ਲੱਤ ਲੁੱਤ ਤੋੜੀ ਦੇ ਪਰਾਂ ਉੱਜੜ ਜਾਣੇ ਦੀ ਨਾ, ਮੈਂ ਤਾਂ ਤਪਾ ਲਈ।
ਮੈਥੋਂ ਭਾਬੀ ਵੱਧ ਘੱਟ ਗੱਲਾਂ ਹੁੰਦੀਆਂ ਨਹੀਂ। ਜੇ ਮੈਨੂੰ ਕਿਤੇ ਗਾਉਂਦਾ ਦਿਸ ਗਿਆ ਫੇਰ ਵੀ ਆਪਦੇ ਚਿੱਤ ਨੂੰ ਸੋਚ ਲੈ। ਮੈਂ ਤੈਨੂੰ ਦੱਸਤਾ, ਤਪਾ ਰੱਖਿਆ ਤੈਨੂੰ ਤਾਂ।
ਹਾਂ ਵੱਢ ਦੇ ਬਸ ਤੈ ਜਾਣੇ ਨੂੰ, ਮੈਂ ਤਾਂ ਆਪ ਤਪਾ ਲਿਆ ਉਹਨੇ।
ਕਾਹਨੂੰ ਤਪਾ ਲਿਆ? ਤੂੰ ਨਾਲ ਹੀ ਰਲੀ ਹੋਈ ਆ ਉਹਦੇ।
ਬੇ ਮੈਂ ਕਾਹਨੂੰ ਰਲੀ ਹੋਈ ਆ? ਤੁਹਾਡਾ ਤਾਂ ਸਾਰਾ ਟੱਬਰ ਮੇਰੇ ਕੋਲੇ ਆ ਜਾਂਦਾਗਾ ਸਿਰ ਖਾਣ ਮੇਰਾ।
ਮੇਰੇ ਕੋਲੇ ਹੋਰ, ਉਹਦੇ ਕੋਲੇ ਹੋਰ।
ਮੇਰਾ ਕੀ ਕਸੂਰ ਆ ਭਲਾ? ਮੈਂ ਤਾਂ ਅੱਗੇ ਦੁਖੀ ਹੋਈ ਪਈ ਆ। ਬੇ ਬਾਹਰੇ ਆ ਜਾ, ਉਰੇ ਆ ਇੱਧਰ।
ਸਾਡੀ ਤਰੱਕੀ ਤੇ ਮੱਚਦੇ ਨੇ ਲੋਕ, ਪੈਂਦੀ ਨਾ ਲਾਟ, ਲਾਟ ਪੈਂਦੀ ਨਾ, ਹੁੰਦੇ ਨਾ ਘਰੇ ਬੁਲਾਉਣਾ।
ਤੇਰਾ ਬਾਜਾ ਬੇੜਾ, ਤੇਰੇ ਤਾਂ ਆਉਂਦੇ ਨੇ ਮਗਰ ਬੁਲਾਉਣ। ਜਲੂਸ ਤਾਂ ਮੇਰਾ ਕਢਾ ਰੱਖਿਆ ਤੈਂ। ਨਾ ਹੁਣ ਬੋਲਦਾ ਨੀਗਾ ਬੇੜੀ ਬੈਠੇ ਵਾਲਾ, ਹੁਣ ਮੂੰਹ ਨੀ ਝਾਕੀ ਜਾਂਦਾਗਾ। ਲੋਕਾਂ ਦੀਆਂ ਤੀਵੀਆਂ ਲੈ ਲੈ ਜਾਂਦਾ ਉੱਥੇ ਤੂੰ ਖਾੜਿਆਂ ਤੇ। ਨਾ ਮੈਂ ਮਰ ਗਈ ਵੇ, ਮੇਰੇ 'ਚ ਕੋਈ ਕਮੀ ਐ?
ਚੁੱਪ ਹੋ ਜਾ, ਚੁੱਪ ਹੋ ਜਾ ਤੂੰ।
ਕਿਉਂ ਹੋ ਜਾ ਚੁੱਪ ਮੈਂ? ਮੈਨੂੰ ਲੋਕ ਮਿਹਣੇ ਦਿੰਦੇ ਨੇ ਵੀ ਤੇਰਾ ਬੰਦਾ ਲੋਕਾਂ ਦੀਆਂ ਤੀਵੀਆਂ ਲੈ ਲੈ ਜਾ।
ਚੱਕ
ਵੇ ਆਹ ਇੰਨੇ ਪੈਸੇ
ਚੱਕ ਲੈ, ਚੁੱਕ ਲੈ, ਚੁੱਕ ਲੈ ਕੇ ਤੂੰ ਹੀ ਲਿਆਵਾਂ ਹੋਵਾਂ।
ਕਿੱਥੋਂ ਲਿਆਏਗਾ? ਵੇ ਐਂ ਕਾਹਤੋਂ ਸਿੱਟਦਾਗਾ, ਪੈਸੇ ਨੇ।
ਕਦਰ ਹੀ ਪੈਸਿਆਂ ਦੀ ਹੈ ਤੈਨੂੰ, ਬੰਦੇ ਦੀ ਤਾਂ ਕਦਰ ਹੀ ਨਹੀਂ ਹੈਗੀ।
ਵੇ ਹੁਣ ਤਾਂ ਬੁਲਾਈ ਆਣਾ। ਚੱਲ ਕੋਈ ਨੀ, ਤੁਸੀਂ ਐਂ ਕਰੋ ਪੱਖੇ ਥੱਲੇ ਬੈਠੋ, ਮੈਂ ਸੰਦਲ ਵਾਲਾ ਪਾਣੀ ਲੈ ਕੇ ਆਉਂਦੀ।
ਜਲ ਜੀਰਾ ਤੈਨੂੰ ਮੈਂ ਪਿਆਉਣਾ ਕਰਕੇ, ਮੈਂ ਦੇਖੀ ਜਾਂਦਾ ਤੇਰੇ ਮੂੰਹ ਕਨੀ।
ਨਾ ਮੈਂ ਪਿਆ ਦੂੰ, ਖੜ ਜਾ, ਪੈਸੇ ਇਕੱਠੇ ਕਰ ਲੈਂਦੇ।
ਨਾ ਆ ਪਕਾਈ ਕੀ ਮਾਰ ਦਿੱਤੀ ਪਹਿਲਾਂ 10 ਮਿੰਟ ਪਹਿਲਾਂ ਮੇਰੇ ਨਾਲ, ਕੁੱਤੇ ਜਵਾ ਕੀ ਮਾਰ ਦਿੱਤੀ।
ਆ ਦੇਖੀ ਆਹ ਜੁੱਤੀ 'ਚ ਨੋਟ।
ਬੱਸਾਂ ਤੇ ਲੈ ਲੈ ਜਾਣਾ ਤੀਵੀਆਂ ਨੂੰ, ਬੱਸਾਂ ਤੇ ਲੈ ਲੈ ਜਾਣਾ ਲੋਕਾਂ ਦੀਆਂ ਤੀਵੀਆਂ ਨੂੰ।
ਹਾਂ,
ਮੈਂ ਮਰ ਗਈ, ਮੇਰੇ ਮੂੰਹ ਚੋਂ ਜ਼ਬਾਨ ਮੁੱਕ ਗਈ ਹੈ।
ਉਹ ਤਾਂ ਜੀ ਗਲਤੀ ਨਾਲ ਬੋਲਿਆ ਗਿਆ, ਗੁੱਸੇ 'ਚ ਬੋਲਿਆ ਜਾਂਦਾ, ਫਿਰ ਐਡੀ ਗੁੱਡੀ ਕੁ ਗੱਲ ਹੋ ਗਈ।
ਗੁੱਸਾ ਤਾਂ ਤੈਨੂੰ ਹੀ ਚੜਿਆ, ਮੈਨੂੰ ਜੇ ਚੜ ਗਿਆ ਨਾ ਮੈਂ ਪਤਾ ਨਹੀਂ ਕੀ ਕੀ ਬੋਲੂੰਗਾ।
ਚੱਲ ਚੰਗਾ, ਕੋਈ ਨਹੀਂ, ਫਿਰ ਕਿਉਂ ਗੁੱਸਾ ਕਰਦਾ? ਭਾਗ ਜਾ ਕਰ, ਕੋਈ ਨੀ।
ਉੱਥੇ 10 20 ਜਣੇ ਦੇ, 20 ਜਣੇ ਦੇ ਸਾਹਮਣੇ, 20 ਜਣੇ ਦੇ ਸਾਹਮਣੇ ਨਾ, 20 ਜਣੇ ਦੇ ਸਾਹਮਣੇ ਤੂੰ ਗਾਣਾ ਭੁੱਲ ਗਈ।
ਤੇਰਾ ਭੈੜੀ ਬੈਠੀ ਵਾਲਾ ਮਾਰਦਾ ਕਾ ਤੂੰ? ਚੰਗਾ ਫਿਰ
ਹਾਂ, ਗਾਣਾ ਭੁੱਲ ਗਈ ਉਹਦੇ ਬੇਇੱਜ਼ਤੀ ਕਰਾ ਕੇ। ਜਿੱਦਾਂ ਦੀ ਤੂੰ ਜਾਣ ਲੱਗੀ ਇੱਕ ਨੋਟ ਜੁੜਦਾ ਹੁੰਦਾ ਸੀ, ਅੱਜ 21,000 ਰੁਪਿਆ ਜੇਬ 'ਚ ਆ ਮੇਰੀ 'ਚ।
ਦੇਖੀ, ਫੇਰ ਕਹਿੰਦਾ ਤੂੰ ਪਿਆਰ ਨਾਲ ਨਹੀਂ ਬੋਲਦੀ ਹੈਗੀ।
ਹਾਂ, ਪਿਆਰ ਨਾਲ ਤੂੰ ਮੇਰੇ ਸਾਲੀ ਦੀ ਬੋਲਦੀ ਉਦੋਂ ਜਦੋਂ ਜੇਬ ਡੱਕੀ ਹੋਵੇ, ਖਾਲੀ ਜੇਬ ਨੂੰ ਕੌਣ ਬੋਲਦਾ ਪਿਆਰ ਨਾਲ ਹੈ? ਆ ਹੁਣ ਤਾਂ ਕੁੱਦ ਕੁੱਦ ਪੈਂਦੀ ਦੀ ਮੇਰੇ ਕਣੀ।
ਜੀ ਪੈਸਾ ਚੱਲਦਾ ਅੱਜ ਕੱਲ ਹੁਣ ਤਾਂ।
ਪੈਸਾ ਚੱਲਦਾ ਜਿੱਦਾਂ ਤੈਨੂੰ ਚਲਾਦਾ ਤੂੰ ਯਾਦ ਰੱਖੇਂਗੇ, ਤੈਨੂੰ ਚਲਾਇਆ ਨਹੀਂ ਮੈਂ।
ਹੁਣ ਆਹ ਮੇਰੀ ਗੱਲ ਸੁਣ, ਆਹ ਸਾਰੇ ਮੇਰੇ ਨੇ ਹੁਣ।
ਤੇਰੇ ਹੀ ਨੇ, ਅੱਗ ਲਾ ਲੈ ਵਿੱਚ ਮੈਂ ਫੂਕ ਦਿੰਨਾ ਲੈ ਪਾਏ ਇੱਥੇ ਕੱਲਾ ਕੱਲਾ ਨੋਟ ਧਰ ਕੇ ਉੱਤੇ।
ਪੈਸਾ ਚੱਲ ਕੋਈ ਨੀ, ਚੰਗਾ ਮੈਨੂੰ ਇਕੱਠੇ ਕਰ ਲੈਂਦੇ, ਉੱਡ ਨਾ ਜਾਣ।
ਹਾਂ ਹਾਂ, ਕਰ ਲੈ ਕਰ ਲੈ ਕਰ ਲੈ। ਤੁਹਾਡਾ ਤਾਂ ਖਾਨਦਾਨੀ ਪੈਸਿਆਂ ਦਾ ਭੁੱਖਾ ਮੇਰਾ ਸਾਲਾ, ਤੁਹਾਨੂੰ ਤਾਂ ਬੰਦੇ ਦੀ ਕਦਰ ਹੀ ਨਹੀਂ ਹੈਗੀ। ਜਿਹੜਾ ਧੁੱਪੇ ਫਿਰਦਾ ਤੂੰਬੀਆਂ ਲੈ ਕੇ, ਕਦੇ ਪਾਣੀ ਦਾ ਗਲਾਸ ਪੁੱਛਿਆ ਹੋਣਾ ਕਿ ਤੈਨੂੰ ਮੈਂ ਸੰਤਰਾਲਾ ਬਣਾ ਕੇ ਲਿਆਉਣੀ ਆ?
ਮੇਰੀ ਗੱਲ ਤਾਂ ਸੁਣ ਲੈ।
ਤੈਨੂੰ ਮੈਂ ਸਰਦਾਈ ਇਹੀ ਜੀ ਪਿਆਊਂ ਹੱਥ ਨੇ, ਤੂੰ ਯਾਦ ਰੱਖੇਂਗੀ ਗੱਲ ਨੂੰ। ਚਾਂਬਲ ਦੀ ਤੁਰੀ ਜਾਨੀ ਆ ਲੋਕਾਂ 'ਚ, ਮੱਚਦੇ ਨੇ ਨਾ ਮੇਰੇ ਸਾਲੇ, ਆਉਂਦੇ ਨੇ ਨਾ ਮੋਟਰਸਾਈਕਲ ਲੈ ਲੈ, ਤੂੰ ਇੱਕ ਗੱਲ ਕਹਿ ਕੇ ਮੇਰਾ ਬੰਦਾ ਤਾਂ ਹੀ ਗਾਊਗਾ, ਕਹਿ ਗਾਊ ਮੇਰਾ ਬੰਦਾ ਤਾਂ।
ਦੇਖੀ ਹੁਣ ਤੇਰੀ ਕਦਰ ਕਰਦੀ ਤਾਂ ਹੈਗੀ ਆ ਫਿਰ। ਬਸ ਬਸ ਕਹਿ ਦਿਆ ਕਰੂ ਹੁਣ ਮੈਂ।
ਹਾਂ ਹਾਂ, ਹੁਣ ਕਹੇਂਗੀ ਤੂੰ, ਹੁਣ ਤਾਂ ਨੋਟ ਦੀਂਦੇ ਨੇ ਤੈਨੂੰ, ਹੁਣ ਤਾਂ ਨੋਟ ਦੀਂਦੇ ਨੇ ਤਾਂ ਕਹੇਂਗੀ।
ਤੂੰ ਬਸ ਮੈਨੂੰ ਪੈਸੇ ਲਿਆ ਦਿਆ ਕਰ। ਚੱਲ ਮੈਨੂੰ ਪੈਸੇ ਲਿਆ ਦਿਆ ਕਰ, ਮੈਂ ਕੀ ਲੈਣਾਗਾ।
ਪੈਸੇ ਲਿਆ ਦਿਆ ਕਰ, ਚਾਹੇ ਮੈਂ ਕਾਲੇ ਚੋਰ ਤੋਂ ਲਿਆਵਾਂ, ਚਾਹੇ ਮੈਂ ਕੁਛ ਕਰਾਂ। ਹਾਂ, ਤੈਨੂੰ ਕੀ, ਤੈਨੂੰ ਪੈਸਾ ਜੁੜੂ।
ਚੱਲ ਚੰਗਾ ਜੀ, ਠੰਡੇ ਹੋ ਜਾਓ ਫਿਰ।
ਜਵਾਕ ਮੈਂ ਪਾਲ ਰਿਹਾ, ਤੂੰ ਤਾਂ ਖਾ ਰਹੀ ਐ।
ਮੈਂ ਲਿਆਉਣੀ ਆ ਸੰਤਲ ਵਾਲਾ ਪਾਣੀ,
ਮੇਰਾ ਸਾਲਾ ਧਨੀ ਦੇ ਤੂੰ ਸੂਟ ਆਉਣ ਨਹੀਂ ਦਿੰਦੀ, ਧਨੌਲੇ ਵਾਲੇ ਦੇ ਜਾ ਦਾੜ ਨੇ ਵੱਜਦੀਆਂ।
ਦੋ ਤਿੰਨ ਲੈ ਕੇ ਆਊਂ ਮੈਂ ਤਾਂ ਅੱਜ।
ਦੋ ਤਿੰਨ ਲੈ ਕੇ ਆਉਂ, ਚੁਗ ਲੈ ਉਹ ਗਵਾਂਡੀਆਂ ਦੇ ਉੱਡ ਕੇ ਚੁਗ ਲੈ ਸੜੇ ਹਾਣ। ਮੈਂ ਤਾਂ ਜਾਨਾ ਭੈਣ ਮਰਾਵੇ ਪ੍ਰੋਗਰਾਮ ਤੇ, ਟਾਪੋ ਕੋਲੇ ਜਾਨਾ ਜਾਨਾ, ਜਿਹਨੂੰ ਮੈਂ ਬੱਸਾਂ ਤੇ ਲੈ ਲੈ ਘੁੰਮਦਾ ਉਹਦੇ ਕੋਲੇ ਜਾਨਾ। ਲੈ ਕਰ ਲੈ ਜਿਹੜਾ ਕਰਨਾ, ਰੋਕ ਲੈ, ਰੋਕ ਰੋਕ, ਤੂੰ ਆ ਜਾ, ਰੋਕ ਤਹਾਂ ਬਿਠਾਊਂ ਸੱਤ ਤੇ ਗਿੱਲੀ ਚੁੰਨੀ ਲੈ ਕੇ।
ਬੇ ਭਾਗ ਜਾ, ਹੁਣ ਮੈਂ ਕੀ ਕਹਿਤਾ? ਨਾ ਮੈਂ ਨਹੀਂ ਰੋਕਦੀ। ਮੈਂ ਤਾਂ ਸ਼ਾਪਿੰਗ ਕਰਨ ਜਾਨੀ ਆ ਜੀ। ਮੇਰੀ ਗੱਲ ਸੁਣੋ, ਤੁਸੀਂ ਵੀ ਦੱਸ ਦਿਓ ਕੁੜਤਾ ਕਰਤਾ ਲਿਆਉਣਾ, ਮੈਂ ਤਾਂ ਸੂਟ ਲੈ ਕੇ ਆਉਂਗੀ, ਨਾਲੇ ਦੁਪਹਿਰੇ ਚਾਹ ਚੂ ਬਣਾ ਕੇ ਦੇ ਜੂ ਤੁਹਾਨੂੰ। ਮੈਂ ਤਾਂ ਜਾਨੀ ਆ।
ਓਹੋ, ਗਰਮੀ ਹੋਈ ਪਈ ਜੈ ਰੋਈ ਦੀ, ਮਾੜੀ ਜਿਹੀ ਹਵਾ 'ਚ ਬਹਿਨੀ ਆ ਬੰਦਾ, ਜੇ ਹਵਾ ਦਾ ਭੋਰਾ ਲੱਗੂਗਾ ਉਰੇ। ਮਾਰ ਲੈ ਗਰਮੀ ਨੇ, ਹਾਏ ਹਾਏ, ਦਮ ਲੈਨੀ ਆ ਬਿੰਦਾ।
ਕਰਨੈਲ ਵੇ ਜੇਠਾ।
ਲਾਭੋ, ਤੇਰਾ ਦਿਮਾਗ ਹੱਲ ਗਿਆ? ਭਾਈ ਜੀ ਨੀ ਕਹਿ ਸਕਦੀ ਵੇ ਜੇਠਾ ਵੇ ਕਰਨੈਲ, ਕਿਵੇਂ ਬਾਜਾਂ ਮਾਰਦੀ ਐ ਕਮਲਿਆਂ ਵਾਂਗੂ।
ਨਾ ਫਿਰ ਜੇਠ ਹੀ ਲੱਗਦਾ, ਜੇਠ ਹੀ ਕਹਿਣਾ, ਹੋਰ ਦੱਸ ਕੇ ਉਹਨੂੰ ਮੈਂ ਦਿਓਰ ਕਹਿਣ ਲੱਗ ਜਾ।
ਫਿਰ ਕੀ ਧਾਰ ਕਢਾਉਣੀ ਐ? ਮੈਨੂੰ ਦੱਸ ਦੇ ਕੀ ਕੰਮ ਐ।
ਨਾਲੇ ਮੈਂ ਸੱਚ ਜੇਠ ਤੱਕ ਤਾਂ ਕੋਈ ਕੰਮ ਨਹੀਂ ਆਈ ਤੀ, ਮੈਂ ਤਾਂ ਆਪਣੇ ਸੰਦੀਪ ਕੋਲੇ ਆਈ ਸੀ।
ਹਾਂ ਦੱਸ।
ਆਹ ਮੇਰੇ ਕੋਲੇ ਨਾ 30-40 ਹਜ਼ਾਰ ਰੁਪਇਆ ਸੀ, ਸੰਦੀਪ ਨੂੰ ਕਹਿਣਾ ਸੀ ਮੇਰੇ ਖਾਤੇ 'ਚ ਪਾ ਦਿੰਦਾ ਵੀ ਕੈਸ਼ ਹੋਰ ਰੱਖ ਲੈਂਦਾ।
ਅੱਛਾ, 40,000 ਰੁਪਈਆ। ਅਸੀਂ ਕਹੇ ਦੇਖਿਆ ਨਹੀਂ 40,000 ਰੁਪਈਆ, ਤੂੰ ਸਾਨੂੰ 40,000 ਰੁਪਈਆ ਦਿਖਾਉਣ ਆਈ ਐ। ਹੈਂ, ਇਹਦਾ ਮਤਲਬ ਇਹੀ ਐ।
ਨਹੀਂ ਮੈਂ ਤੂੰ ਕਿਉਂ ਸਿੱਬੋ ਸਾਰਾ ਦਿਨ ਲੜਨ ਦੀ ਅੱਗ ਲੱਗੀ ਰਹਿੰਦੀ ਹੈ ਤੇਰੇ? ਹੁਣ ਤਾਂ ਸਾਡਾ ਕੰਮ ਸੁੱਖ ਨਾਲ ਤਰੱਕੀ ਚ ਆ, ਮੇਰਾ ਤੇ ਜਿੰਦਰ ਦਾ। ਹੁਣ ਤਾਂ ਅਸੀਂ ਸੋਹ ਲਾਉਣ ਜਾਂਦੇ ਹੁੰਨੇ, ਗਾਉਣ ਜਾਂਦੇ ਆ, ਪੈਸਾ ਹੀ ਪੈਸਾ, ਮੀਂਹ ਵਾਂਗੂ ਵਰਦੇ ਨੇ ਪੈਸੇ।
ਹਾਂ, ਹੋਰ ਤਾਂ ਕੋਈ ਕੰਮ ਨਹੀਂ ਰਿਹਾ, ਹੋਰ ਤਾਂ ਸਾਰੇ ਕੰਮ ਮੁੱਕ ਗਏ। ਤੈਂ ਤਾਂ ਸਾਡਾ ਸਰੀਰ ਵੀ ਪੱਟ ਲਿਆ ਲੰਡੀਏ। ਆਪ ਤਾਂ ਤੂੰ ਲੰਡੀ ਹੈਗੀ ਤੀ, ਜਿਹੀ ਜੀ ਹੈਗੀ ਤੀ, ਉਹ ਵੀ ਕੰਮੋਂ ਖੋਤਾ ਤੇ ਤਾਂ।
ਕਿਉਂ
ਹਾਂ,
ਮੈਂ ਕਿਉਂ ਪੱਟਿਆ ਤੁਹਾਡਾ ਸੀਰੀ? ਤੁਹਾਡੇ ਸੀਰੀ ਨੇ ਮੈਨੂੰ ਕੰਮ ਲਾਇਆਗਾ, ਮੈਂ ਤਾਂ ਵਿਹਲੀ ਬੈਠੀ ਸੀ ਘਰੇ। ਹੁਣ ਦੇਖ ਨੋਟ ਛਾਪਦੀ ਆ ਨੋਟ, ਘਰੇ ਸੁੱਖ ਨਾਲ 5-5 6-6 ਗੱਦੀਆਂ ਪਈਆਂ ਰਹਿੰਦੀਆਂ ਨੇ ਪੈਸਿਆਂ ਦੀਆਂ।
ਨਹੀਂ ਬੱਸ ਕਰ ਜਾ, ਮੈਂ ਜਾਣਦੀ ਆਂ ਗੱਦੀਆਂ ਨੂੰ, ਗੱਦੀਆਂ ਤੇਰੇ ਘਰ ਹੀ ਡਿੱਗਣਗੀਆਂ ਮਲੰਗਣੀ ਦੇ। ਹੈ ਮੈਂ ਗਾਉਣ ਵਾਲੇ ਨੂੰ ਦੇਖੇ ਵੀ ਕਿੰਨੇ ਕ ਪੈਸੇ ਲੈਂਦੇ ਨੇ, ਤੈਨੂੰ ਕੀ ਦਿੰਦੇ ਹੋਣਗੇ ਕੋਈ?
ਆਹੋ, ਤੂੰ ਬੜੀ ਸ਼ਾਹੂਕਾਰ ਬਣੀ ਫਿਰਦੀ ਆ ਵੀ ਮੈਨੂੰ ਮਲੰਗਣੀ ਕਹਿਣੀ ਹੈਗੀ, ਤੂੰ ਤਾਂ ਮੈਥੋਂ ਵੀ ਸਿਰੇ ਦੀ ਮਲੰਗਣੀ ਹੈਗੀ।
ਬਸ ਕਰ ਜਾ, ਫਿਰ ਸਾਡੇ ਘਰ ਕੀ ਬੜੀਆਂ ਲੈਣ ਆਈਆਂ ਤੇ ਮੈਨੂੰ ਪੁੱਛਦੀ ਐ। ਹਾਂ, ਮਾੜਾ ਤਾਂ ਸਾਡੇ ਵਾਲਾ ਹੈ, ਮਾੜਾ ਸਾਡੇ ਵਾਲਾ ਹੈ। ਉਹੀ ਗੱਲ ਹੈ ਕਿ ਜਿਹੜਾ ਸੀਰੀ ਨਾਲ ਲੜਿਆ ਤਾਂ ਸੀਰੀ ਸਾਡਾ ਗਿਆ।
ਨਹੀਂ ਵਧੀਆ ਹੋਇਆ ਲੜ ਕੇ ਵਗ ਗਿਆ, ਵਧੀਆ ਸੀ ਤੁਹਾਡੇ ਖੁਰਲੀਆਂ 'ਚ ਹੱਥ ਮਾਰਦਾ ਫਿਰਦਾ ਸੀ, ਹੁਣ ਤਾਂ ਉਹ ਨੋਟ ਛਾਪਦਾ ਨੋਟ। ਅਸੀਂ ਤਾਂ ਨਾਲੇ ਬਾਹਰ ਦਾ ਪਾਸਵਰਡ ਕਰਾ ਲਿਆ, ਦੋਨੇ ਜਣੇ ਬਲੈਤ ਜਾਵਾਂਗੇ ਜਹਾਜ਼ ਚੜ੍ਹ ਕੇ। ਨਹੀਂ ਮੈਂ ਤਾਂ ਸੁੱਖਾਂ ਸੁੱਖਦੀ ਆਂ ਵੀ ਜਿੰਦਰ ਵਰਗੇ ਨਾ ਸਭ ਦੇ ਘਰੇ ਹੋਣ, ਜਿਹੜੇ ਘਰਦਿਆਂ ਨੂੰ ਐਸ਼ ਕਰਾ ਦੇਣਗੇ। ਇੱਥੇ ਫਿਰਦਾ ਸੀ ਗੋਹੇ ਚੱਕਦਾ ਤੁਹਾਡੇ, ਤੂੰ ਮੱਚੀ ਚੱਲੀ ਇੱਥੇ ਬੈਠੀ ਹੁਣ।
ਦੇਖਦਾ ਸਹੀ, ਬਲੈਤ ਜਾਵਾਂਗੇ ਜੀ ਹਾਏ ਚੜ ਕੇ, ਹੱਦ ਹੋਈ ਪਈ ਐ। ਤੈਨੂੰ ਤਾਂ ਕੋਈ ਰੇੜੇ ਨਹੀਂ ਚੜਾਉਂਦਾ ਗੋਹੇ ਵਾਲੇ ਤੇ, ਕਿਹੜਾ ਰੇੜੇ ਤੈਨੂੰ ਜਹਾਜ਼ ਚੜਾਊਗਾ?
ਨਹੀਂ ਪਹਿਲਾਂ ਨਹੀਂ ਸੀ, ਆਹੋ ਪਹਿਲਾਂ ਸੀ ਗੋਹੇ ਵਾਲੇ ਰੇੜੇ ਤੇ ਪੈਰ ਨਹੀਂ ਧਰਦੇ ਸੀ, ਹੁਣ ਅਸੀਂ ਜਹਾਜ਼ ਚੜਾਂਗੇ, ਦੇਖੀ ਚੱਲੀ ਤੂੰ।
ਹਾਂ, ਨਹੀਂ ਬੱਸ ਕਰ ਜਾ, ਬੱਸ ਕਰ ਜਾ ਲਾਭੋ, ਕਿਉਂ ਰੱਬ ਨੂੰ ਟੱਪ ਸਮਝਦੀ ਹੁੰਨੀ ਐ? ਜਾਣ ਦੇ, ਜਾਣ ਦੇ, ਇੱਥੇ ਹੀ ਆਵਾਂਗੇ ਕਿਸੇ ਕੋਲ ਸਾਡੇ ਘਰੇ। ਲਾਭਾ ਤਾਂ ਕੱਢਤਾ ਕਰੂੰ, ਹਵਨੀ ਕਿੱਧਰ ਵਗ ਗਿਆ?
ਨੀ ਘਰੋਂ ਕਾਹਨੂੰ ਕੱਢਿਆ ਉਹਨੂੰ, ਤਾਂ ਸਰਕਾਰੀ ਕੁਆਟਰ ਮਿਲ ਗਿਆ। ਜਿਹੜਾ ਫੈਕਟਰੀ 'ਚ ਵੱਡਾ ਫੋਰਮੈਨ ਸੀ ਉਹ ਮਰ ਗਿਆ, ਉਹਦੀ ਜਗ੍ਹਾ ਮਿਲ ਗਈ ਉਹਨੂੰ। 60,000 ਮਹੀਨੇ ਦਾ ਕਮਾਉਂਦਾ, ਉਹੀ ਨਹੀਂ ਕੱਢਿਆ ਹੋਇਆ ਘਰੋਂ, ਪੈਸੇ ਕਮਾਉਂਦਾ ਪੈਸੇ, ਤੁਹਾਡੇ ਵਾਂਗੂ ਨਹੀਂ ਸਾਰਾ ਟੱਬਰ ਘਰੇ ਬੈਠ ਕੇ ਖਾਂਦੇ ਹੋ।
ਨਾ ਉਹ ਤਾਂ 60,000 ਲੈਂਦਾ ਮਹੀਨੇ ਦਾ, ਫਿਰ ਤੂੰ ਕਿਉਂ ਹਲਕ ਪਾੜਦੀ ਫਿਰਦੀ ਐ ਸਾਡੇ ਵਾਲੇ ਸੀਰੀ ਦੇ ਮਗਰ? ਤੈਂ ਕਿਉਂ ਉਹਦੀ ਪੱਟੀ ਮੇਸ ਕਰੀ ਐ? ਕਿਉਂ ਕੰਮੋਂ ਧੰਦੇ ਖੋਇਆ ਹੋ ਤੈਂ?
ਨਾ ਮੈਂ ਕੀ ਕੰਮੋਂ ਧੰਦੋ ਖੋਇਆਗਾ? ਅਗਲਾ ਆਪਦਾ ਕੰਮ ਕਰਦਾ, ਕੰਮ ਤੇ ਜਾਂਦੇ ਆਥਣੇ ਘਰੇ ਆ ਜਾਣੇ। ਮੈਂ ਕਿਹੜਾ ਉਹਨੂੰ ਕਿਹਾ ਸੀਗਾ ਵੀ ਤੁਹਾਡੇ ਉਹ ਸਾਰਿਆਂ ਨਾਲੋਂ ਪਹਿਲਾਂ ਉਹ ਆਪਦੀ ਤੀਵੀਂ ਨੂੰ ਲੈ ਕੇ ਜਾਂਦਾ ਹੁੰਦਾ ਸੀ, ਉਹਦੀ ਤੀਵੀਂ ਤੋਂ ਨਹੀਂ ਕੰਮ ਹੋਇਆ ਭਾਈ ਮੈਨੂੰ ਲਿਜਾਣ ਲੱਗ ਗਿਆ। ਤੈਨੂੰ ਕਹਿੰਦਾ ਮੈਂ ਚੇਮਾ ਹੋ ਰਿਹਾ ਤੇ
ਕੋਈ ਨਾ ਮਜੇਮਾ ਤਾਂ ਮੈਨੂੰ ਤਾਂ ਹੋ ਰਿਹਾ, 1.5 ਲੱਖ ਲੈਣਾ, 1.5 ਲੱਖ ਲੈ ਕੇ ਪਾਰ ਗਿਆ, ਬੇੜੀ ਬੈਠੀ ਵਾਲਾ ਮੁੜ ਕੇ ਘਰੇ ਨਹੀਂ ਆਇਆ। ਹਾਂ,
ਬਸ 1.5 ਲੱਖ ਨਹੀਂ ਮੈਂ ਕਹਿ ਦੂੰ ਜਿੰਦਰ ਨੂੰ ਹੁਣ ਫੜਾ ਜੂਗਾ। 1.5 ਲੱਖ ਤਾਂ ਉਹ ਜੇਲ੍ਹ 'ਚ ਪਾਈ ਫਿਰਦਾਗਾ, ਇੰਨੇ ਪੈਸੇ ਨੇ ਉਹਦੇ ਕੋਲੇ। ਆ 40,000 ਤਾਂ ਮੇਰੇ ਤੋਂ ਹੀ ਲੈ ਲਾ, ਜਿਹੜਾ ਰਹਿ ਗਿਆ ਬਾਕੀ ਜਿੰਦਰ ਤੋਂ ਲੈ ਲਈ।
ਫੜਾ ਜੋ, ਫੜਾ ਜੋ, ਸਾਡੇ ਪੈਸੇ ਫੜਾ ਜੋ, ਤਾਂ ਭੋਰਨ ਟੋਕਦੇ ਹੋਏ ਨੇ ਹੁਣ ਇਹ ਰੁਪਈਆਂ ਵਾਲੇ।
ਹੈਗੇ ਆ, ਇਹਦੇ ਵਿੱਚ ਕਿਹੜਾ ਕੋਈ ਸ਼ੱਕ ਆ?
ਹਾਂ,
ਰੁਪਈਏ ਵਾਧੂ, ਜਦੋਂ ਮਰਜ਼ੀ ਗੇੜਾ ਮਾਰ ਲਈ ਘਰੇ, ਜੇ 60,000 ਦੀ ਲੋੜ ਆ, 50 ਦੀ ਲੋੜ ਆ, ਲਾਭੋ ਐ ਦੇ ਦੂ ਪੈਸੇ ਤਾਂ।
ਨਹੀਂ ਬਸ ਕਰ ਜਾ, ਬਸ ਕਰ ਜਾ, ਮੈਂ ਤੈਨੂੰ ਜਾਣਦੀ ਆ, ਤੂੰ ਉਹੀ ਲਾਭੂ ਐ। ਕਿੰਨੇ ਕੁ ਦਿਨ ਪੈਰ ਮਾਰੇਂਗੀ, ਜਾਣਦੀ ਆ ਮੈਂ ਤੈਨੂੰ, ਬਾਹਲੀ ਵੱਡੀ ਔਕਾਤ ਨਹੀਂ ਹੈਗੀ ਤੇਰੀ, ਕਿੰਨਾ ਕੁ ਚਿਰ ਫਾਰ ਮਾਰੇਂਗੀ, ਬਹਿ ਜਾਏਂਗੀ।
ਜਿੱਡੀ ਕਿ ਤੇਰੀ ਔਕਾਤ ਆ ਨਾ, ਉਹ ਤੋਂ ਤਾਂ ਦੋ ਕਦਮ ਅੱਗੇ ਹੀ ਰਹਿਣੇ ਆ। ਔਕਾਤ ਦੀਆਂ ਗੱਲਾਂ ਤਾਂ ਸਿੱਬੋ ਤੂੰ ਨਾ ਹੀ ਕਰਿਆ ਕਰ, ਤੇਰੀ ਔਕਾਤ ਵੀ ਪਤਾ ਮੈਨੂੰ, ਆਦੀ ਔਕਾਤ ਵੀ ਪਤਾ।
ਕੀ ਗੱਲ, ਕਾਹਤੋਂ ਨਾ ਕਹਾ, ਸਾਰਾ ਕੰਮ ਤਾਂ ਸਾਡਾ ਖਰਾਬ ਕਰਕੇ ਧਰਤਾ।
ਨਾ ਮੈਂ ਕੀ ਕੰਮ ਖਰਾਬ ਕਰਿਆ? ਜਿੰਦਰ ਨੂੰ ਕਹਿ, ਹੁਣੀ ਫੋਨ ਲਾ ਕੇ ਕਹਿਨੀ ਆ ਵੀ ਸਿੱਬੋ ਦੇ ਮੱਥੇ ਮਾਰ ਕੇ ਆ ਪੈਸੇ ਲੈ ਆਈ ਫਣ ਉਹਦਾ।
ਕਹਿ ਦੇ ਕਹਿ ਦੇ, ਵੱਡੀ ਅਣਖ ਵਾਲੀ। ਮੈਂ ਤਾਂ ਗਾਉਣ ਲੱਗ ਗਈ, ਵੱਡੀ ਅਮਰਜੋਤ ਕਹਾਉਂਦੀ ਐ ਸੜੀ ਹੋਈ।
ਮੇਰੇ ਸਾਲੇ ਲੋਕ ਕਹਿੰਦੇ ਤੂੰ ਪੈਸਾ ਕਮਾਉਣਾ, ਪੈਸਾ ਕਮਾਉਣਾ, ਪੈਸਾ ਤਾਂ ਦੀਂਦਾ ਗਾ, ਆਹ ਨਹੀਂ ਨਾ ਦੀਂਦਾ ਜਿਹੜਾ ਮੈਂ ਧੁੱਪੇ ਚੰਮ ਫੂਕਦਾ, ਸਾਰਾ ਸਾਰਾ ਦਿਹਾੜੀ ਧੁੱਪੇ ਤੁਰਿਆ ਫਿਰਦਾਗਾ। ਇਹ ਸਾਲੇ ਲੋਕ ਵੀ ਮੱਚਦੇ ਵਾਲਾ ਨਹੀਂ, ਬੰਦਾ ਕਿਰਤ ਕਰਕੇ ਖਾਂਦਾਗਾ, ਤੁਸੀਂ ਕਿਉਂ ਜੈਲਸੀ ਕਰਦੇ ਹੋ ਬਾਈ? ਹੂੰ ਸਾਰਾ ਪਿੰਡ ਮੱਚਦਾ ਮੇਰਾ ਸਾਲਾ, ਸਾਰਾ ਪਿੰਡ। ਓਏ ਆਹ ਦੋ ਚਾਰ ਬੰਦੀ ਨੇ ਜਿਹੜੇ ਨਾਲ ਖੜਦੇ ਨੇ ਆਪਣੇ ਤਾਂ। ਆਹਾ ਹਾ ਹਾ ਹਾ, ਆ ਜਾ ਆ ਜਾ ਆ ਜਾ ਫਿਰ ਆ ਜਾ, ਤੇਰੀ ਦਰਸ਼ਨ ਪਾਉਣ ਨੂੰ ਤਰਸਦਾ ਤੀ।
ਇੱਥੇ ਕਿਉਂ ਬੈਠਾ ਤੂੰ? ਅੰਦਰ ਬਹਿ ਜਾਂਦਾ।
ਮੇਰੇ ਕਰਮ ਮਾੜੇ ਨੇ, ਮੇਰੇ ਕਰਮਾਂ 'ਚ ਫਰਕ ਪੈ ਗਿਆ, ਮੈਂ ਤਾਂ ਧੁੱਪੇ ਬੈਠਾ। 50 ਤਾਪਮਾਨ ਹੋਇਆ ਪਿਆ, 100 ਮੇਰੇ ਸਰੀਰ ਦਾ ਹੋਇਆ ਪਿਆ, 102 ਤੇ ਬੁਖਾਰ ਹੋ ਜਾਂਦਾ। ਬਾਬਾ ਚੰਨ ਕਹਿੰਦਾ ਫੁੱਲ।
ਬੇ ਚੰਗਾ ਪਕਾਈ ਨਾ ਮਾਰਿਆ ਕਰ।
ਤੈਨੂੰ ਅਕਲ ਨਹੀਂ ਹੈਗੀ, ਤੂੰ ਐਂ ਤਾਂ ਕਹਿ ਕੇ ਜਾ ਵੀ ਭਾਈ ਤੂੰ ਅੰਦਰ ਬਹਿ ਜਾ, ਕੋਈ ਬਾਹਰ ਕੁੰਡਾ, ਅੰਦਰੋਂ ਤੂੰ ਕੁੰਡਾ ਲਾ ਕੇ ਪਤਾ ਨਹੀਂ ਕਿੱਧਰ ਦੀ ਕੰਧ ਟੱਪ ਕੇ ਬਾਹਰੇ ਟੱਪੀਆਂ ਤੂੰ ਹੈਂ।
ਵੇ ਕੰਧ ਨਹੀਂ ਟੱਪੀ, ਮੈਂ ਤਾਂ ਮਹਿੰਦਰੋ ਕੇ ਘਰੇ ਤੀ, ਉਧਰ ਦੇ ਨਾਂਗੇ ਛੋਟੇ ਗੇਟ ਵਿੱਚ ਦੀ। ਮੈਂ ਤਾਂ ਪਹਿਲਾਂ ਤਾਂ ਗਈ ਮੈਂ ਕਰਨੈਲ ਕੇ ਘਰੇ, ਕਰਨੈਲ ਕੇ ਨੂੰ ਮੈਂ ਕਹਿ ਕੇ ਆਈ ਵੀ ਮੇਰੇ ਕੋਲੇ 40,000 ਰੁਪਈਆ, ਅੱਗ ਲਾ ਕੇ ਆਈਆਂ ਪੂਰੀਆਂ ਨੂੰ।
ਹਾਂ ਤੇਰਾ ਬਾਈ ਜੇ ਬੇੜਾ ਤੇਰਾ, ਉਹ ਤੇਰਾ ਬਾਈ ਜੇ ਬੇੜਾ ਤੇਰਾ, ਕਿਉਂ ਉਹ ਖਰਾਕ ਤੇ ਕਮਾਈ ਤਾਂ ਪੜਦ ਦੀ ਚੰਗੀ ਹੁੰਦੀ ਆ, ਕਿਉਂ ਤੂੰ ਆਪਦੀਆਂ ਜਣਾਂ ਚ ਆਪ ਦਾਤੀ ਫੇਰਦੀ ਫਿਰਦੀ ਐ ਹੈਂ, ਨਾਲੇ ਮੇਰੀਆਂ ਚ ਫੇਰ ਤਾਰਾ।
ਗਲਤੀ ਹੋ ਗਈ ਜਿੰਦਰਾ।
ਗਲਤੀ ਕੀ ਹੋ ਗਈ? ਸਾਰਾ ਪਿੰਡ ਤਾਂ ਪਹਿਲਾਂ ਹੀ ਮੱਚੀ ਜਾਂਦਾ।
ਜਿੰਦਰਾ ਇੱਕ ਗੱਲ ਤਾਂ ਹੈਗੀ ਆ, ਆਪਣੀ ਤਰੱਕੀ ਹੋ ਗਈ, ਲੋਕ ਆਪਣੇ ਤੇ ਮੱਚਣ ਲੱਗ ਗਏ।
ਹਾਂ ਤਰੱਕੀ ਦਾ ਮੇਰਾ ਸਾਲਾ ਕਿਹੜਾ ਕਿਸੇ ਸਿਰੋਂ ਚੜਿਆਂਗੇ, ਆਪਦੇ ਪੈਰਾਂ ਤੇ ਆਪ ਖੜੇ ਹੋਏ, ਆਪਾਂ ਨੂੰ ਕੀ ਲੋੜ ਆ, ਆਪਾਂ ਤਾਂ ਬਈ ਕਰਾਂਗੇ ਸਾਰਾ ਕੁਝ ਹੈ, ਕਰਾਂਗੇ ਜੀ ਸਾਰਾ ਕੁਝ ਅਸੀਂ ਤਾਂ, ਜਿੰਨੇ ਜੋਗਰੇ ਹੈਗੇ, ਜਿੰਨਾ ਦਮ ਰੱਖਦੇ ਆ ਕਰਾਂਗੇ।
ਇਹ ਤਾਂ ਹੈ। ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਤਾਂ ਲੇਟ ਹੋ ਗਈ, ਮੈਂ ਨਾ ਦਰਜੀ ਕੋਲੇ ਬਾਗੀ ਤੀ।
ਕੀ ਯਾਰ
ਪਤਾ ਕਿਉਂ? ਆ ਮੇਰੀ ਚੁੰਨੀ ਤੇ ਗੋਟਾ ਲਵਾਉਣ ਵਾਲਾ ਸੀ ਸੂਟ ਨਾਲ ਦਾ। ਮੈਂ ਅੱਜ ਜਿੰਦਰ ਨਾਲ ਜਾਣਾ, ਤਾਂ ਕਰਕੇ ਮੈਂ ਗੋਟਾ ਲਵਾ ਲਿਆ ਮੈਂ ਚੁੰਨੀ ਤੇ।
ਗੋਟਾ ਤਾਂ ਲਵਾਤਾ ਤੂੰ ਤਾਂ, ਡੋਰੀਆ ਗੋਟਾ ਸਾਰਾ ਸਾਰਾ ਕੁਛ ਸੁਰਖੀ ਬਿੰਦੀ ਲਵਾ ਹੀ ਲਾਉਂਦਾ ਨੇ ਕਰਨੈਲ।
ਹਾਂ
ਕਿਉਂ ਤੂੰ ਉਹਨਾਂ ਨੂੰ ਕੀ ਲੋੜ ਪੈ ਗਈ ਦੱਸਣ ਦੀ ਵੀ ਮੈਂ ਗਾਉਣ ਲੱਗ ਗਈ?
ਨਾ ਮੈਨੂੰ ਐ ਦੱਸ, ਮੈਨੂੰ ਕਹਿੰਦੀ ਤੂੰ ਜਿੰਦਰ ਨੂੰ ਪੱਟ ਕੇ ਲੈ ਗਈ, ਤੂੰ ਜਿੰਦਰ ਨੂੰ ਪੱਟ ਕੇ ਲੈ ਗਈ, ਤੈਨੂੰ ਮੈਂ ਕਿੱਥੇ ਪੱਟ ਲਿਆ? ਮੈਨੂੰ ਐ ਤਾਂ ਦੱਸ।
ਜਿੰਦਰ ਨਹੀਂ ਪੱਟਿਆ ਜਾਂਦਾ, ਜਿੰਦਰ ਤਾਂ ਵੱਡੀਆਂ ਵੱਡੀਆਂ ਸ਼ਹਿਆਂ ਤੋਂ ਨਹੀਂ ਪੱਟਿਆ ਜਾਂਦਾ।
ਲੈ ਉਹੀ ਤਾਂ ਹੈ ਵੀ ਮੈਂ ਤਾਂ ਜਿੰਦਰ ਨੂੰ ਕੁਛ ਕਿਹਾ ਹੀ ਨਹੀਂ।
ਹਾਂ ਮੈਨੂੰ ਪੱਟਣ ਵਾਲੀਆਂ ਤਾਂ ਮਰ ਗਈਆਂ ਬਾਈ, ਮੈਨੂੰ ਪੱਟਣ ਵਾਲੀਆਂ ਤਾਂ ਮਰ ਗਈਆਂ, ਮੈਨੂੰ ਐ ਨਹੀਂ ਕੋਈ ਆਮ ਬੁੜੀ ਨਹੀਂ ਮੈਨੂੰ ਪੱਟ ਸਕਦੀ। ਹਾਂ
ਵੇ ਕਿਸੇ ਨੇ ਪੱਟ ਕੇ ਤੇਰੇ ਤੋਂ ਲੈਣਾ ਕੀ ਆ? ਹੁਣ ਮੁੱਦੇ ਦੀ ਗੱਲ ਤੇ ਆਵੇਂਗਾ।
ਮੁੱਦੇ ਦੀ ਗੱਲ ਤਾਂ ਇਹ ਆ, ਜਿਹੜਾ ਉੱਥੇ ਰੰਡੀ ਰੋਣਾ ਕਰਕੇ ਆਈਆਂ, ਮੈਨੂੰ ਸਮੇਟਣਾ ਪਊਗਾ। ਹੁਣ ਦੰਦਾ ਸਾਰੇ ਪਿੰਡ 'ਚ ਫਿਰੂ ਵੀ ਇਹ ਦੋ ਪੈਸੇ ਲਾਗੇ ਕਮਾਉਣ, ਦੋ ਪੈਸੇ ਲਾਗੇ ਕਮਾਉਣ। ਮੇਰਾ ਸਾਲਾ ਮੇਰੇ ਤਾਂ ਪਹਿਲੀ ਦੰਦਾ ਟਿਕਿਆ ਹੋਇਆ।
ਬੇ ਉਹ ਤਾਂ ਕਹਿੰਦੀ ਸਾਡੇ 1.5 ਲੱਖ ਰੁਪਈਆ ਲੈਣਾ, ਉਹਨੂੰ ਕਹਦੇ ਜਿੰਦਰ ਨੂੰ ਦੇ ਦੇ। ਪਰ ਮੱਥੇ ਮਾਰ ਜਿੰਦਰ, ਹੁਣ ਤਾਂ ਪੈਸੇ ਹੈਗੇ ਨੇ ਕੋਲੇ।
ਮੱਥੇ ਮਾਰ, ਮੱਥੇ ਕਿੱਥੇ ਮਾਰੀਏ? ਅੱਜ ਉਹ ਪੈਗੀ ਮੇਰੇ ਕਣੀ, ਮੇਰੇ ਵਾਲੀ ਵੀਰੋ ਪੈਗੀ, ਕਹਿੰਦੀ ਤੂੰ ਬਗਾਨੀਆਂ ਤੀਵੀਂ ਨੂੰ ਲੈ ਲੈ, ਬੱਸਾਂ ਤੇ ਜਾਨਾ, ਖਾੜੇ ਲਾਉਣਾ।
ਕਿਉਂ?
ਆਹ ਦੇਖ ਲੈ, ਆ ਮੈਂ ਜਮਾ ਕਰੇ ਹੋਏ ਤੀ, ਮੈਂ ਤਾਂ ਐਂ ਕਰਕੇ ਮੂੰਹ ਤੇ ਮਾਰੇ, ਮਗਰੋਂ ਨੇ ਇਕੱਠੇ ਕਰਕੇ ਅੰਦਰ ਧਰ ਤੇ ਮੈਂ ਬੋਝ ਕੇ ਤੈਨੂੰ ਚੱਕ ਲਿਆ।
ਹਾਂ, ਆਏ ਤਾਂ ਤੂੰ ਬਾਹਲਾ ਸਿਆਰਾ। ਲੈ ਮੈਨੂੰ ਦੇ ਦੇ ਫਿਰ, ਮੇਰੇ ਕੋਲ ਹੈ ਨਹੀਂ ਪੈਸੇ ਅੱਜ।
ਹਾਂ, ਖੜ ਜਾ, ਖੜ ਜਾ, ਖੜ ਜਾ। ਮੇਰਾ ਸਾਲਾ ਹਰੇਕ ਐਂ ਕਰ ਲੈਂਦਾ, ਦੇ ਦੇ ਪੈਸੇ, ਹਰੇਕ ਐਂ ਕਰ ਲਾਂ, ਦੇ ਦੇ ਪੈਸੇ। ਕਿਰਤ ਦੀ ਖਾਂਦੇ ਆ ਬਈ, ਕੋਈ ਦੋ ਨੰਬਰ ਦਾ ਧੰਦਾ ਨਹੀਂ ਕਰਦੇ। 100 ਜਾਣੇ ਮੂਹਰੇ ਲੱਤਾਂ ਕੰਮਣ ਲੱਗ ਜਾਂਦੇ ਬੰਦੇ ਦੀਆਂ, ਉੱਥੇ ਗਾ ਕੇ ਆਉਣਾ ਮੈਂ।
ਨਾ ਮੈਂ ਨਹੀਂ ਗਾਉਣ ਜਾਂਦੀ ਤੇਰੇ ਨਾਲ, ਤੂੰ ਇਕੱਲਾ ਜਾਣਾ?
ਉਹ ਜਾਨੀ ਤਾਂ ਹੈਗੀ ਆ, ਫਿਰ ਝੱਜੂ ਦਾ ਨਾਂ ਪਾ ਵੀ ਕੌਣ ਕਿੰਨੇ ਕਮਾਉਂਦਾ ਫਿਰਦਾ ਹੈ। ਖੱਪਦੇ ਨਹੀਂ ਸਾਰਾ ਦਿਨ, ਮੇਰਾ ਸਾਲਾ ਗਾਲ ਵਾਲਾ ਕੌਣ ਸੁੱਕਿਆ ਰਹਿੰਦਾ ਸਾਰਾ ਦਿਨ ਮੇਰਾ ਤਾਂ ਬੋਲ ਬੋਲਦੇ ਦਾ।
ਬੇ ਉਹੀ ਤਾਂ ਹੈ, ਮੈਂ ਵੀ ਤੇਰੇ ਨਾਲ ਹੀ ਹੁੰਨੀ ਆ। ਪਤਾ ਉੱਥੇ ਧੁੱਪੇ ਖੜ ਕੇ ਗਾਉਣਾ ਕਿੰਨਾ ਔਖਾ ਲੱਗਦਾਗਾ, ਇੰਨੇ ਜਣਿਆਂ ਦੇ ਸਾਹਮਣੇ ਬੋਲਿਆ ਨਹੀਂ ਜਾਂਦਾ।
ਫਿਰ ਹੁਣ ਸਰਟੀਫਿਕੇਟ ਕੀ ਤੋਂ ਲੈ ਲੇਂਗੀ ਤੂੰ? ਕੀ ਤੋਂ ਲੈ ਲੇਂਗੀ ਸਰਟੀਫਿਕੇਟ ਤੂੰ? ਹੈ ਚੰਗੇ ਆ ਮਾੜੇ ਆਪਦੇ ਘਰੇ ਆਂਗੇ, ਕਿਸੇ ਦੇ ਜਾ ਕੇ ਥੋੜੀ ਖਾਂਦੇ ਆਂਗੇ, ਆਪਦਾ ਕਰਕੇ ਖਾਂਦੇ ਆਂਗੇ।
ਬੇ ਗੱਲ ਸਰਟੀਫਿਕੇਟ ਦੀ ਨਹੀਂ ਹੈਗੀ ਜਿੰਦਰਾ, ਮੈਂ ਤਾਂ ਉਹਦੇ ਕਲੇਜੇ ਅੱਗ ਲਾ ਕੇ ਆਈ ਆ ਵੀ ਹਾਂ ਸਾਡੇ ਕੋਲੇ ਪੈਸੇ ਹੈਗੇ ਨੇ।
ਸੁੱਟ ਤਾਂ ਗੋਲਾ ਬਣਦਾ ਤੀਵੀਆਂ ਦੇ, ਤੀਵੀਆਂ ਦੇ ਬਣਦਾ ਗੋਲਾ। ਸਾਰਾ ਦਿਨ ਭੰਨਣ ਨੂੰ ਤਿਆਰ ਰਹਿੰਦੀ ਹੋ, ਅੱਗੇ ਪਿੱਛੇ ਦੀ ਮੱਤ ਬਈ ਦੱਸਿਆ ਨਾ ਕਰ। ਹਾਂ, ਉੱਕਾ ਪੁੱਕਾ ਮੇਰੇ ਨਾਲ ਰੁਪਈਏ ਕਰ ਲੈ।
ਚੱਲ
ਚੱਲ ਹੁਣ ਕੰਮ ਤੇ, ਅਗਲਾ ਫੋਨ ਕਰੀ ਜਾਂਦਾ ਮੈਨੂੰ।
ਗਲਤੀ ਹੋ ਗਈ, ਨਹੀਂ ਦੱਸਦੀ, ਚੱਲੀਏ।
ਹਾਂ, ਉਹ ਹੁਣ ਮੇਰੇ ਮਗਰ ਬੰਦਾ ਲਾ ਦੂਗਾ, ਹੁਣ ਲਾ ਦੂ ਉਹ ਕਰਨੈਲ ਮੇਰੇ ਮਗਰ ਬੰਦਾ ਵੀ ਉਹ ਤਾਂ ਮੇਰਾ ਸਾਲਾ ਲੱਗ ਗਿਆ ਕਮਾਉਣ।
ਨਹੀਂ ਲਾਉਂਦਾ ਤੇਰੇ ਮਗਰ ਬੰਦਾ, ਤੂੰ ਚੱਲ, ਮੈਂ ਮਾੜਾ ਜਿਹਾ ਕੁੰਡਾ ਲਾ ਦਾਂ।
ਹਾਂ, ਖੁੱਲ੍ਹਾ ਹੀ ਪਿਆ ਸੀਗਾ
ਬੇ ਖੁੱਲਾ ਤੇ ਡੰਗਰਾ, ਤੈਨੂੰ ਹੀ ਨਹੀਂ ਦਿਖਿਆ ਹੈਗਾ, ਉਹ ਤਾਂ ਮਾੜੀ ਜਿਹੀ ਅੜਕਣ ਲਾਈ ਹੁੰਦੀ ਆ,
ਮੇਰਾ ਸਾਲਾ। ਮੈਂ ਪੱਬਾਂ ਭਾਰ ਬੈਠਾ ਅੱਧੇ ਘੰਟੇ ਦਾ ਇੱਥੇ।
ਪਰ ਤੇਰੇ ਅੱਖਾਂ ਹੀ ਨਹੀਂ ਹੈਗੀਆਂ ਵੀ ਤੂੰ ਖੋਲ ਕੇ ਦੇਖ ਲੈ ਗੇਟ।
ਨਗੀਨੇ ਦੇ ਗਾਣੇ ਕੱਢ ਕੇ ਦਿਓ ਜੀ, ਸਾਰੇ ਪੁਰਾਣੇ ਨਵੇਂ ਪੁਰਾਣੇ ਸਾਰੇ ਦਿਓ ਕੱਢ ਕੇ।
ਕੀ ਦੇਖੀ ਜਾਂਦਾ ਹੈ?
ਇਹ ਤਾਂ ਉਹ ਹੋ ਗਿਆ ਸੀ, ਵੋਟਾਂ ਪੈ ਰਹੀਆਂ ਨੇ ਗੁਜਰਾਤ ਚ, ਉਹ ਦੇਖਦਾ ਸੀ ਮੈਂ ਕਿਹੜੀ ਸੀਟ ਅੱਗੇ ਜਾ ਰਹੀ ਆ।
ਫੇਰ ਕਿਹੜੀ ਜਾ ਰਹੀ ਹੈ?
ਹਾਂ, ਪਤਾ ਨਹੀਂ ਕਿਹੜੇ ਨੇ ਕਿ ਉਹੀ ਦੇਖਦਾ ਸੀ ਇਹ ਤਾਂ।
ਆਪਾਂ ਨੇ ਕੀ ਲੈਣਾ ਕਿਸੇ ਵੋਟਾਂ ਵਾਲੇ ਤੋਂ, ਕੀ ਦੇਣਗੇ ਆਪਾਂ ਨੂੰ ਵੋਟਾਂ ਵਾਲੇ? ਹੈ ਉਹੀ ਗੱਲ ਹੈ, ਆਪਦੇ ਭੋਬੇ ਭਰ ਲੈਂਦੇ ਨੇ ਵੋਟਾਂ ਪਾ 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 ਕੇ, ਤੈਨੂੰ ਮੈਨੂੰ ਕੀ ਦੇਣਾ ਉਹਨਾਂ ਨੇ?
ਹੈ ਹਾਂ
ਰਹਿਣ ਦੇ ਨਾ।
ਹਾਂ,
ਤੂੰ ਤਾਂ ਘਰੇ ਆ ਗਿਆ, ਖੇਤ ਕਾਹ ਜਾਣ ਦੀ ਰੋਟੀ ਬੰਨਾ
ਖੇਤ ਮੈਂ ਤਾਂ ਘਰੇ ਖਾ ਜੂਗਾ, ਰਾਮਾ ਕੱਲਾ ਖੇਤ, ਰਾਮੇ ਦੀ ਰੋਟੀ ਬੰਨ ਦੇ।
ਨਾ। ਮੈਨੂੰ ਐ ਦੱਸ, ਰੋਟੀ ਤਾਂ ਮੈਂ ਬੰਨ ਦੂੰ ਉਹਦੀ ਨਾ, ਤੂੰ ਘਰੇ ਆ ਕੇ ਬਹਿ ਗਿਆ, ਤੈਥੋਂ ਖੇਤ ਨਹੀਂ ਬੈਠਾ ਗਿਆ, ਤੈਨੂੰ ਕੋਈ ਕੰਮ ਦਾ ਫਿਕਰ ਹੀ ਨਹੀਂ ਹੈਗਾ।
ਹਾਂ, ਮੈਨੂੰ ਇੱਕ ਦੋ ਕੰਮ ਸੀ ਪਿੰਡ 'ਚ ਮਾੜਾ ਜਿਹਾ, ਮੈਂ ਉਹ ਕਰਨ ਆ ਗਿਆ। ਫਿਰ ਪਿਛਲੇ ਪਹਿਰ ਮੈਂ ਰਹਿੰਦਾ ਨਹੀਂ ਕੰਮ ਕਰਨ ਵਾਲਾ। ਇੱਕ ਮੇਰੇ ਸਾਲ ਤੇ ਕੰਮ ਸਾਰੇ ਉਲਝ ਗਏ, ਹੋਰ ਹੁਣ ਔਖਾ ਹੋ ਗਿਆ।
ਤੇਰੇ ਤਾਂ ਲੋਕਾਂ ਦੇ ਕੰਮ ਹੀ ਨਹੀਂ ਮੁੱਕਦੇ ਹੈਗੇ, ਜਿਹੜੇ ਘਰੇ ਉਲਝੇ ਪਏ ਕੰਮ ਉਹਨਾਂ ਨੂੰ ਤਾਂ ਸਮਾਰ ਲੈ, ਹੈ ਸਿਰ ਤੋਂ ਦੀ ਕੰਮ ਹੋਏ ਪਏ ਨੇ।
ਕੰਮ ਤਾਂ ਤੈਨੂੰ ਮੈਂ ਹੋਰ ਦੱਸਦਾ, ਜੇ ਮੇਰੇ ਸਾਲ ਦਾ ਸੀਰੀਜ਼ ਆ ਜੇ ਕਿਤੋਂ ਨਾ, ਦਾਰੂ ਬਣਾਉਣ ਵਾਲੀ ਪਈ ਆ ਸਾਰੀ, 500 ਲੱਗਦਾ ਰੋਜ਼ ਠੇਕੇ ਤੇ, ਨਾਲੇ ਮੇਰੇ ਸਾਲ ਦੀ ਗੋਲੀ ਵਾਲੀ ਪੀ ਕੇ ਬਿਮਾਰ ਹੋਵਾਂਗੇ, ਫਿਰ ਉੱਥੇ ਮਗਰ ਫਰੀ ਚੱਲਿਓ ਹਸਪਤਾਲਾਂ 'ਚ।
ਤੇਰੀ ਕਰਤੂਤ ਨਾਲ ਸੀਰੀ ਭੱਜਿਆ, ਜਮਾ ਨਹੀਂ ਭੱਜਦਾ ਤੀ, ਜਮਾ ਨਹੀਂ ਭੱਜਦਾ ਤੀ। ਤੈਂ ਖੁੱਲੀਆਂ ਡੋਰਾਂ ਸਭ ਦੀਆਂ ਛੱਡਤੀਆਂ, ਸਾਰੇ ਕੱਢਤੇ ਤੈਂ ਹੱਥਾਂ ਚੋਂ, ਕੋਈ ਹੱਥ 'ਚ ਬੰਦਾ ਰੱਖਿਆ ਹੈ? ਕਿਸੇ ਨੂੰ ਡਰ ਨਹੀਂ ਰਿਹਾ ਤੇਰਾ, ਕਿਸੇ ਨੂੰ ਡਰ ਨਹੀਂ ਰਿਹਾ। ਇਹ ਵੀ ਮਾੜਾ ਮੋਟਾ ਮੈਥੋਂ ਡਰਦੇ ਨੇ।
ਤੈਨੂੰ ਤਾਂ ਹੈਗਾ ਡਰ, ਹੈ।
ਲੈ ਦੇਖ ਲੈ, ਮੈਂ ਕੀ ਕਰੂੰਗੀ?
ਹੈਂ?
ਮੇਰੇ ਤੇ ਸਿੱਤਰ ਚੱਕ ਲਿਆ ਕਰ, ਹੋਰ ਤੈਨੂੰ ਕੋਈ ਕੰਮ ਨਹੀਂ ਰਿਹਾ।
ਤੈਨੂੰ ਅਕਲ ਨਹੀਂ, ਤੂੰ ਮੂਹਰੇ ਬੋਲਦੀ ਆ ਅਗਲੇ ਦੇ, ਹਰ ਇੱਕ ਨੂੰ ਪੁੱਠਾ ਬੋਲਦੀ ਆ ਤੂੰ।
ਮੈਂ ਕੀ ਪੁੱਠਾ ਬੋਲਦੀ ਆ? ਆ ਦੇਖ ਲੈ, ਅੱਜ ਲਾਭੋ ਆਈ ਤੀ ਉਰੇ ਮੇਰੇ ਕੋਲੇ, 40,000 ਰੁਪਏ ਚੱਕੀ ਫਿਰੇ।
ਹੈਂ?
ਕਹਿੰਦੀ ਪਹਿਲਾਂ ਤੈਨੂੰ ਬੋਲ ਮਾਰਾ, ਤੇਰਾ ਨਾਂ ਲੈ ਲੈ ਕੇ। ਮੈਂ ਤਾਂ ਹੈਰਾਨ ਰਹਿ ਗਈ, ਮੈਂ ਬੂਹੇ ਦਾ ਨਾਂ ਲੈਂਦੀ ਐ, ਫਿਰ ਵੀ ਜੇਠ ਲੱਗਦਾ ਹੈ। ਫਿਰ ਕਹਿੰਦੀ ਮੈਂ ਤਾਂ ਸੰਦੀਪ ਕੋਲੇ ਆਈ ਆ, ਕਹਿੰਦੀ ਮੇਰਾ 40,000 ਰੁਪਏ ਗੂਗਲ ਪੇ ਕਰਨਾ ਹੈ।
ਕੀ ਕਰਨਾ?
ਗੂਗਲ ਪੇ ਕੀ ਹੁੰਦਾ? ਮੈਨੂੰ ਤਾਂ ਕਰਨਾ ਨਹੀਂ ਆਉਂਦਾ।
ਕੀ ਕਹਿੰਦੀ ਸੀ? ਮੈਨੂੰ ਤਾਂ ਨਹੀਂ ਫੜਾਉਣਾ ਹੀ ਸੀ ਵੀ ਤੂੰ ਵਰਤ ਲੈ ਤੇਰੇ ਹੈਂ।
ਦੇਖ ਲੈ, ਭੋਰਾ ਪੂਰੀ ਗੱਲ ਨਹੀਂ ਸੁਣਦਾ, ਭੋਰਾ ਨਹੀਂ ਪੂਰੀ ਗੱਲ ਸੁਣਦਾ। ਜਿਹੜੀ ਗੱਲ ਤੈਨੂੰ ਮੈਂ ਕਹਿੰਦੀ ਆ, ਤੂੰ ਉਹਦਾ ਜਵਾਬ ਦੇ।
ਫਿਰ ਮੈਨੂੰ ਤਾਂ ਆਪਾਂ ਤਾਂ ਦੇਖੋ ਤੂੰ ਨਾ ਤਾਂ ਆਪਾਂ ਲੈਣਾ ਦੇਣਾ ਕੁਛ ਉਹਦੇ ਨਾਲ, ਆਪਣਾ ਤਾਂ ਚੱਲਦਾ ਨਹੀਂ ਉਹਦੇ ਨਾਲ ਕੋਈ।
ਫੇ ਚੱਲਦਾ ਤਾਂ ਨਹੀਂ ਵੀ।
ਹੈਂ?
ਉਹ ਕਹਿੰਦੀ ਮੇਰੇ ਖਾਤੇ ਖੂਤੇ ਚ ਖਾਨੀ ਕਿਵੇਂ ਆ ਜਾਣਗੇ, ਕਹਿੰਦੀ ਹਾਂ ਸੰਦੀਪ ਨੂੰ ਫੜਾ ਦੂੰ, ਕਹਿੰਦੀ ਮੈਂ ਖੁੱਲੇ ਪੈਸੇ।
ਅੱਛਾ
ਮੈਂ ਤੇਰੇ ਕੋਲ ਇੰਨੇ ਪੈਸੇ ਕਿਵੇਂ ਆਉਂਦੇ ਨੇ?
ਅੱਛਾ, ਹਾਂ
ਕਹਿੰਦੀ ਲੈ ਸਾਡੇ ਕੋਲ ਕਹਿੰਦੀ ਹੁਣ ਨੋਟਾਂ ਦਾ ਘਾਟਾ ਹੈ। ਉਹ ਜਿਹੜਾ ਆਪਣੇ ਵਾਲਾ ਸੀਰੀ ਪੱਟਿਆ ਉਹਨੇ, ਉਹ ਸੀਰੀ ਉਸੇ ਨੇ ਪੱਟਿਆ।
ਹਾਂ,
ਕਹਿੰਦੀ ਅਸੀਂ ਤਾਂ ਹੁਣ ਮੌਜਾਂ ਨਾਲ ਅਖਾੜੇ ਲਾਉਂਦੇ ਆ, ਗਾਉਂਦੇ ਆ, ਕਹਿੰਦੀ ਸਾਡੇ ਕੋਲ ਤਾਂ ਰੁਪਈਏ ਵਾਧੂ ਨੇ। ਕਹਿੰਦੀ ਕਿਉਂ ਖੁਰਲੀਆਂ ਚ ਹੱਥ ਮਾਰੂ ਸੋਡੀਆਂ ਚਾ ਕੇ ਉਹ ਐਂ ਪੱਟਿਆ।
ਅੱਛਾ, ਲਾਭੋ ਨਾਲ ਜਾਂਦੀ ਆ ਗਾਉਣ ਹੈ।
ਹਾਂ, ਲਾਭੋ ਨਾਲ ਜਾਂਦੀ ਉਹਦੇ ਗਾਉਣ।
ਫਿਰ ਮੇਰੀ ਗੱਲ ਹੋਰ ਸੁਣ ਤੂੰ, ਮੈਂ ਲਾਭੋ ਕੋਲੇ ਜਾ ਕੇ ਆਉਣਾ, ਲਾਭੋ ਨੂੰ ਸਾਰਾ ਪਤਾ ਹੋਊ ਕਿੱਥੇ ਆ ਸੀਰੀ ਕਿੱਥੇ ਨਾ। ਮੇਰੇ ਸਾਲ ਨੂੰ ਫੇਰ ਲਿਆਉਂ ਕੁੱਟ ਕੇ ਮੈਂ। ਹੈ
ਇਹ ਸਭ ਕੰਡੇ ਲਾਭੋ ਦੇ ਬੀਜੇ ਹੋਏ ਹੋਣਗੇ, ਤੂੰ ਦੇਖ ਲਈ ਚਾਹੀਦੀ, ਸਾਰੀ ਗੱਲ ਲਾਭੋ ਕੋਲੋਂ ਨਿਕਲੂਗੀ। ਇਹ ਲਾਭੋ ਨੇ ਅਸੀਂ ਕਿੱਤਿਆਂ ਤੇ ਲਾਇਆ ਹੋਣਾ, ਤਾਂ ਹੀ ਆਪਣਾ ਸੀਰੀ ਭੱਜੇ।
ਲਾਭੋ ਨਹੀਂ ਮਾੜੀ ਕਰਦੀ ਆਪਣੀ, ਲਾਭੋ ਤਾਂ ਠੀਕ ਵੀ ਉਹ ਪਤਾ ਤਾਂ ਚੱਲ ਕੋਈ ਨਹੀਂ ਵੀ ਉਹ ਲਾਭੋ ਐ ਠੀਕ ਹੈਗੀ ਹੈ।
ਮੈਂ ਐਂ ਕਹਿੰਦੀ ਆ, ਤੈਨੂੰ ਮੇਰੇ ਤੇ ਤਾਂ ਇੰਨਾ ਵਿਸ਼ਵਾਸ ਨਹੀਂ, ਤੈਨੂੰ ਲੋਕਾਂ ਦੇ ਤੀਵੀਆਂ ਤੇ ਕਿਵੇਂ ਵਿਸ਼ਵਾਸ ਆ ਬਈ? ਕਹਿੰਦੀ ਲਾਭਾ ਫੈਕਟਰੀ 'ਚ ਲੱਗ ਗਿਆ ਕਿਸੇ ਦਾ, ਕਹਿੰਦੀ ਕੋਈ ਫੋਰਮੈਨ ਮਰ ਗਿਆ, ਕਹਿੰਦੀ ਉਹਦੀ ਡਿਊਟੀ ਕਹਿੰਦੀ ਉਹਨੇ ਸਾਂਭ ਲਈ ਗਾਹਾਂ ਦੀ ਗਾਹਾਂ। ਉਹ ਤਾਂ ਕਹਿੰਦੀ ਮਹੀਨੇ ਮਗਰੋਂ ਘਰੇ ਆਉਂਦਾ, ਆਪਣੇ ਸੀਰੀ ਨਾਲ ਫਿਰਦੇ ਸਾਰਾ ਦਿਨ ਆਪਣੇ ਨਾਲ।
ਇਹ ਤਾਂ ਫਿਰ ਤਾਂ ਲਈਏ ਕੰਮ ਕਰ ਲਿਆ ਲਾਭੋ ਨੇ, ਹਨਾ?
ਆਹ ਦੇਖ ਲੈ, ਆਹ ਕਰਤੂਤ ਲਾਈ ਐ, ਲਈਏ ਕੰਮ ਆਪੇ ਹੀ ਐ, ਹਲਕ ਪਾੜਦੀ ਫਿਰਦੀ ਐ ਪਿੰਡੀ ਪਿੰਡੀ ਜਾ ਕੇ।
ਅੱਛਾ ਤੂੰ ਐ ਕਰ ਫਿਰ, ਹੁਣ ਮੇਰੀ ਗੱਲ ਸੁਣ, ਦੇਖ ਤੂੰ ਤਾਂ ਆਪਣੇ ਸੰਦੀਪ ਨੂੰ ਤੋਰ ਦੇ ਖੇਤ ਕਿ ਉੱਥੇ ਰਾਮਾ ਕਾ ਨਾਲ ਤੂੰ ਲੱਗ ਜੀ, ਨਾਲੇ ਤੂੰ ਰੋਟੀ ਫੜਾਇਆ। ਮੈਂ ਲਾਭੋ ਕੰਨੀ ਗੇੜਾ ਮਾਰ ਕੇ ਆਉਣਾ, ਬਿੜਕ ਲੈ ਕੇ ਆਉਣਾ ਮੈਂ।
ਆਹੋ ਫੜਾ ਆਉਣੀ ਆ। ਆਹੋ ਜਾ ਜਾਇਆ, ਪਤਾ ਸੁਤਾ ਲਿਆ ਵੀ ਕੀ ਬੋਲਦੀ ਐ।
ਹਾਂ ਹਾਂ ਉਹੀ ਇੱਕ ਨਾਲ ਤੈਨੂੰ ਮੈਂ ਹੋਰ ਕਹਿਣਾ, ਕਈ ਵਾਰ ਨਾ ਵੀ ਉਹ ਦੋ ਚਾਰ ਤੀਵੀਆਂ ਊਂ ਆਪਣੇ ਬਾਹਰ ਗਿਆ ਯਾਰ ਇਕੱਠੀਆਂ ਹੋ ਕੇ ਵੀ ਕਰਨੈਲ ਆਏ ਕਹਿ ਕੇ ਆਇਆ ਸਾਨੂੰ ਅੱਜ ਹਨਾ ਲਲਕਰ ਦੀ ਜੰਗਾ ਕਾ ਖਬਰਦਾਰ ਭਾਈ।
ਬਾਹਰ ਗਏ ਆਏ ਕਿਵੇਂ ਆ ਜਾਣਗੇ?
ਹਾਂ
ਕੋਈ ਚੰਦ ਚੜਾਇਆ ਤੈਂ, ਕੋਈ ਚੰਦ ਚੜਾਇਆ ਮੈਨੂੰ ਪਤਾ ਹੈ, ਕੋਈ ਕੰਮ ਕਰਕੇ ਆਇਆ ਐ, ਕਿਸੇ ਦੀ ਕੀ ਹਿੰਮਤ ਆਉਣ ਦੀ?
ਨਾ ਤੂੰ ਆ ਤੇਰੇ ਸਿਰ ਦੀ ਸਹੁੰ ਇੱਥੇ ਹੀ ਰਹਿ ਜੇ ਤੂੰ ਜੇ ਆਪਾਂ ਝੂਠ ਬੋਲੀਏ।
ਲੈ ਮੈਂ ਉਹੀ ਰਹਿ ਜਾ, ਹੱਦ ਹੋ ਗਈ ਤੇਰੇ ਵਾਲੀ।
ਮੈਂ ਤੈਨੂੰ ਗੱਲ ਕਹਿਣਾ ਵੀ ਅੱਜ ਕੱਲ ਟਾਈਮ ਮਾੜਾ, ਚੰਗੇ ਬੰਦੇ ਤੂੰ ਹੀ ਉਂਗਲਾਂ ਕਰ ਦਿੰਦਾ ਹਰੇਕ।
ਮੇਰੀ ਇੱਕ ਗੱਲ ਸੁਣ ਲੈ, ਮੈਂ ਤੇਰੇ ਸਾਰੇ ਸੁਣ ਲਈਆਂ। ਜੇ ਮੈਨੂੰ ਹੁਣ ਕੋਈ ਪਤਾ ਲੱਗ ਗਿਆ ਨਾ ਵੀ ਕੋਈ ਵਿੰਗਾ ਟੇਢਾ ਤੇ ਕੰਮ ਕਰਿਆ, ਮੈਂ ਸਹੁੰ ਮਹਾਰਾਜ ਦੀ ਬੰਦੇ ਵਾਲੀ ਲਿਹਾਜ਼ ਭੁੱਲ ਜੂ, ਲੱਤਾਂ ਤੋੜ ਦੂੰ ਤੇਰੀਆਂ ਜੇ ਨਾ ਤੋੜ ਦਿਆਂ।
ਅੱਛਾ ਚੱਲ ਮੈਂ ਲੈ ਕੇ ਆਉਣਾ ਬਿੜਕ ਬਾਗ ਜਾ ਤੂੰ। ਹੋਰ ਸੰਦੀਪ ਨੂੰ ਕਹਿੰਦੇ ਨਾਲੇ ਕਿ ਪਰਨਾ ਪੁਰਨਾ ਗਿੱਲਾ ਕਰਕੇ ਬਾਗ ਦੀ ਲੋ ਬਹੁਤ ਚੱਲਦੀ ਆ। ਹੋਰ ਮੈਂ ਲਾਭੋ ਕਦੀ ਦੇਖ ਕੇ ਆਉਣਾ। ਚੰਗਾ।
ਉਹ ਬਾਗ ਚੱਲਾਂਗੇ ਪਹਾੜਾਂ 'ਚ, ਪਹਾੜਾਂ 'ਚ ਯਾਰ ਪਿਛਲੇ ਸਾਲ ਤਾਂ ਤੈਨੂੰ ਘੁਮਾ ਕੇ ਲੈ ਆ। ਉਹ ਇੱਥੇ ਤਾਂ ਹੋਰ ਹੀ ਪਰ ਲਵਾਈ ਪਈ ਆ ਘਰੇ, ਸਿਆਪੇ ਤਾਂ ਲੋਟ ਆ ਜਾਣ ਫੇਰ ਮੈਂ ਘਰੋਂ ਨਿਕਲਾਂ ਮਾੜਾ ਮੋਟਾ।
ਆਉਂਗਾ ਮੈਂ, ਤੈਨੂੰ ਦੱਸੀ ਤਾਂ ਜਾਨਾ ਯਾਰ, ਹੁਣ ਬਾਹਣ ਬੂਹਣ ਵਾਹੁਣਾ ਯਾਰ, ਹੁਣ ਜੀਰੀ ਲਾਵਾਂਗੇ, ਤੈਨੂੰ ਪਤਾ ਤਾਂ ਹੈਗਾ। ਹੋਰ ਹੁਣ ਨਾ ਨਾ ਨਾ, ਅਗਲੇ ਮਹੀਨੇ ਪੱਕਾ ਖੰਡ, ਪੱਕਾ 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 ਕੱਢੂੰਗਾ ਯਾਰ ਟਾਈਮ, ਜਦੋਂ ਮੈਂ ਤੈਨੂੰ ਕਹੀ ਦਿੱਤਾ ਯਾਰ। ਪਰ ਹਾਂ, ਤੂੰ ਪਹਾੜਾਂ ਵਾਲੀ ਜਿੱਦ ਛੱਡ ਦੇ। ਹਾਂ ਗੱਗੇ, ਫਿਰ ਤੁਸੀਂ ਗੇੜੀ ਲੈ ਜਾਓ ਸੰਡੇ ਦੇ ਪਾ ਕੇ। ਹਾਂ ਹਾਂ ਹਾਂ, ਕਢਾ ਜੂ ਕੋਈ ਨਾ, ਮੈਂ ਕਢਾ ਜੂ ਮੋਟਰ ਕੋਈ ਨਾ। ਚੰਗਾ ਚੰਗਾ ਚੰਗਾ, ਮੈਂ ਫੇਰ ਕਰਦਾ ਤੈਨੂੰ। ਹਾਂ ਬੇਬੇ।
ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਆ ਤੇਰੀ ਜਾਨ ਨੂੰ ਹੋ ਗਿਆ ਸਿਆਪਾ ਸਾਰੇ ਘਰ ਦਾ, ਸਾਰੀਆਂ ਜ਼ਿੰਮੇਵਾਰੀਆਂ ਤੇਰੇ ਤੇ ਪੈ ਗਈਆਂ।
ਹਾਂ, ਕੀ ਹੋ ਗਿਆ? ਉਹ ਤਾਂ ਹੁਣ ਪਈਆਂ ਹੀ ਹੋਈਆਂ ਨੇ, ਉਹ ਤਾਂ ਮੈਨੂੰ ਪਤਾ ਹੀ ਆ ਭਾਈ, ਮੈਨੂੰ ਆਪਦਾ ਸਿਰ ਆਪ ਗੁੰਦਣਾ ਪਊਗਾ।
ਵੇ ਮੈਂ ਤਾਂ ਤੈਨੂੰ ਐਂ ਕਹਿੰਦੀ ਤੀ, ਆ ਤੇਰੇ ਬਾਪ ਨੂੰ ਕੰਟਰੋਲ ਚ ਕਰ ਲੈ, ਇਹਦੇ ਕੰਨੀ ਮਾੜੀ ਮੋਟੀ ਗੌਰ ਕਰ ਲੈ।
ਹਾਂ,
ਲੋਕਾਂ ਦੇ ਘਰਾਂ 'ਚ ਤੁਰਿਆ ਫਿਰਦਾ ਹੈ, ਉਹੀ ਗੱਲ ਹੈ ਕਿ ਘਰਾਂ 'ਚ ਕੋਈ ਕੰਮ ਨਹੀਂ ਕਰਦਾ।
ਹੁਣ ਕਿੱਧਰ ਭੱਗ ਗਿਆ?
ਜਾਣਾ ਕਿੱਥੇ ਐ? ਲਾਭੋ ਕੇ ਘਰ ਤੁਰ ਪਿਆ। ਲਾਭੋ ਉਰੇ ਆਈ ਤੀ, 40,000 ਰੁਪਏ ਚੱਕੀ ਫਿਰੇ, ਕਹੀ ਮੈਂ ਤਾਂ ਸੰਦੀਪ ਤੋਂ ਗੂਗਲ ਪੇ ਕਰਾਉਣਾ ਹੈ। ਮੈਂ ਘਰੇ ਆਏ ਨੂੰ ਦੱਸਤਾ, ਉਧਰ ਹੀ ਤੁਰ ਪਿਆ ਹੁਣ ਚੱਕ ਕੇ ਮੂੰਹ। ਦੱਸ ਕੀ ਹਾਲ ਕਰਾਂ ਉਹਦਾ ਮੈਂ?
ਲਾਭੋ ਕੋਲੇ 40,000 ਰੁਪਇਆ ਇਕੱਠਾ ਕਿੱਥੋਂ ਆ ਗਿਆ? ਨਾਲੇ ਜੇ ਤੈਨੂੰ ਫੜਾਉਂਦੀ ਉਹ ਫੜਨ ਦੀ ਕਰਦੀ ਉਹ ਤੋਂ, ਮੈਂ ਉਹਨੂੰ ਕਿਹੜੇ ਕੰਨ ਦੀ ਗੂਗਲ ਪੇ ਮਗਰੋਂ? ਇਹੋ ਜਿਹਾ ਮੌਕਾ ਨਹੀਂ ਗਾਲਦੇ ਹੁੰਦੇ ਬੇਬੇ।
ਮੈਨੂੰ ਨਹੀਂ ਪਤਾ ਉਹਦੇ ਕੋਲ ਕਿੱਥੋਂ ਆਏ ਨੇ ਕਿੱਥੋਂ ਨਹੀਂ ਆਏ। ਤੂੰ ਉਹ ਚੁੱਪ ਕਰਕੇ ਉਹਦੀ ਰੋਟੀ ਲੈ ਜਾ। ਇੱਕ ਕੰਮ ਜ਼ਰੂਰ ਕਰੀ, ਜਾ ਕੇ ਨਾ ਰੋਟੀ ਖਵਾ ਕੇ ਦਮ ਕੱਢ ਰਾਮੇ ਦਾ, ਇੱਕ ਮਿੰਟ ਨਾ ਦਮ ਲੈਣ ਦੇਈਂ।
ਅੱਛਾ, ਹੁਣ ਖੇਤ ਆ ਉਹ?
ਹੁਣ ਖੇਤ ਹੈ, ਜੇ ਕੋ ਆਪਦੇ ਆਪ ਕਹਿ ਦੇ ਵੀ ਹਾਂ ਸੀਰੀ ਨੂੰ ਲੈ ਕੇ ਆਓ। ਹੈਂ, ਤੇਰੇ ਬਾਪ ਦਾ ਕੀ ਜਾਂਦਾ ਹੈ? ਤੇਰਾ ਬਾਪ ਦਾ ਵਿਹਲਾ ਹੈ, ਤੇਰੀ ਜਾਨ ਨੂੰ ਸਿਆਪਾ ਹੋ ਰਿਹਾ ਹੈ। ਫੇਰ ਸੀਰੀ ਨੂੰ ਉਹ ਦੱਸੂਗਾ, ਫੇਰ ਘਰੇ ਲੈ ਕੇ ਆਊਗਾ, ਉਹਨਾਂ ਚਿਰ ਗੱਲ ਨਹੀਂ ਕੋਈ ਬਣਦੀ।
ਲੈ ਰੋਟੀ ਬੰਨ, ਹੁਣ ਤੂੰ ਦੇਖਦੀ ਜਾ ਬਣਦਾ ਕੀ ਆ।
ਆਹੋ,
ਹੁਣ ਤੂੰ ਤੇਲ ਨਾ ਦੇਖੀ, ਤੇਲ ਦੀ ਧਾਰ ਦੇਖੀ।
ਇਸ ਗੱਲ ਤੇ ਗੌਰ ਕਰੀ, ਦਮ ਕਰਨੀ ਜਮਾ।
ਜਾਨਾ ਮੈਂ ਜਾਨਾ ਖੇਤ, ਕੋਈ ਗੱਲ ਉਹ ਕੀ ਜਾਣੂਗਾ।
ਹਾਂ, ਰਾਮੇ ਦੀ ਬਣਾ ਦੇ ਰੇਲ।
ਹਾਂ, ਮੈਨੂੰ ਉਹ ਕੀ ਜਾਣੂਗਾ। ਹੁਣ ਅੱਜ ਦੇਖੀ ਬਣਦੀ ਕੀ ਆ ਉਹਦੇ ਨਾਲ। ਆਉਣਾ ਮੈਂ, ਰੋਟੀ ਬੰਨ ਆ ਗਿਆ। ਦੁਬਾਰੇ ਲਾਵਾਂ ਫੋਨ ਉਹਨੂੰ, ਰੁੱਸ ਨਾ ਜਾਵੇ, ਇੱਕ ਤਾਂ ਬਹਾਨੇ ਵਾਲੇ ਲਾਉਣੇ ਪੈਂਦੇ ਨੇ। ਆਹ ਪਿਆ ਕੁੱਤਾ, ਪੈ ਗਿਆ ਜਿਹੜਾ ਪੈ ਗਿਆ, ਬਸ ਹੁਣ ਇਹਦੀ ਮੈਂ ਕੱਢੂ ਝੱਗ ਇਹਦੀ। ਇਹ ਕੀ ਜਾਣੂਗਾ ਮੈਨੂੰ, ਇਹ ਸਾਲੇ ਦਾਰੂ ਤੇ ਜ਼ੋਰ ਇਹਨਾਂ ਦਾ।
ਹਾਂ, ਲੈ ਆ ਰੋਟੀ।
ਲੈ ਫੜ ਰੋਟੀ, ਆ ਖੜੋ ਖੜੋ,
ਆ ਕੀ ਸਲੀਕਾ ਖਵਾਉਣ ਦਾ ਮੇਰਾ ਸਲਕੜਿਆ?
ਲੈ ਫੜ। ਤੈਨੂੰ ਮੈਂ ਹੁਣ ਦੱਸ ਦੂੰ ਸਲੀਕਾ। ਚੱਲ ਰੋਟੀ ਫੇਰ ਖਾਈ, ਮੈਂ ਮਾੜਾ ਜਿਹਾ ਜਿੰਦਰਾ ਲਿਆਉਣਾ, ਉਹ ਵੱਟ ਤੇ ਆਪਾਂ ਮਿੱਟੀ ਲਾ ਕੇ।
ਇੱਥੇ ਕੁੰਡੇ 'ਚ ਧਰ ਦੇਗਾ, ਕੁੰਡੇ 'ਚ ਪਾ ਦੇ। ਇੰਨੀ ਕਾਹਨੂੰ ਖੇਚਲਾ ਕਰਦਾ? ਇੱਥੇ ਕਾਹਨੂੰ ਧਰਦੀ ਰੋਟੀ? ਇੱਥੇ ਕੁੰਡੇ 'ਚ ਧਰ ਦੇ, ਲਵੇ ਧਰ ਦੇ ਰੋਟੀਆਂ ਕੁੰਡੇ 'ਚ, ਦੁੱਧ ਲੱਸੀ ਲੈ ਉਹ ਪਾ ਦੇ ਭਈ, ਆਪੀ ਮੈਂ ਪੀ ਲੂੰ। ਇੰਨੀ ਕਾਹਨੂੰ ਖੇਚਲਾ ਕਰਦਾ ਤੂੰ?
ਕੁੰਡੇ 'ਚ ਲੱਸੀਆਂ ਪੀਣ ਵਾਲੇ ਕੁੱਤੇ ਤੇਰੇ ਨਾਲੋਂ ਵੱਧ ਵਫਾਦਾਰ ਨੇ। ਜੇ ਪੁੱਤ ਤੇਰਾ ਆਹੀ ਲੱਛਣ ਰਿਹਾ ਨਾ, ਤੂੰ ਕੁੰਡੇ ਤੇ ਵੀ ਆ ਜਾਏਗਾ, ਮੈਂ ਤੈਨੂੰ ਦੱਸਤੀ ਗੱਲ।
ਸ਼ਾਬਾਸ਼ੇ ਸ਼ਾਬਾਸ਼ੇ, ਮੇਰੀਆਂ ਪਰਖਦਾ ਵਫਾਦਾਰੀਆਂ। ਮੈਂ ਮੇਰਾ ਸਾਲਿਆ ਇੱਥੇ ਤੜਕੇ ਦਾ ਘੱਟਾ ਢੋ ਜਾਣਾ, ਮੈਂ ਤਾਂ ਹੋਗਾ ਨਮਕ ਹਰਾਮ। ਤੂੰ ਉੱਥੇ ਬੈੱਡ ਤੋੜੀ ਜਾਣਾ ਛੱਡ ਕੇ 16 ਤੇ ਏਸੀ, ਤੂੰ ਵਫਾਦਾਰ ਹੋਗਾ। ਸ਼ਾਬਾਸ਼ੇ ਤੁਹਾਡੇ। ਮੈਂ ਤੈਨੂੰ ਹੋਰ ਗੱਲ ਕਹਿਣਾ, ਤੁਸੀਂ ਦੋਨੇ ਪਿਓ ਪੁੱਤ ਨਾ ਆਓ, ਸਣੇ ਤੁਹਾਡਾ ਸਿਰ ਕੋਈ ਟੱਬਰ ਨਾ ਆਓ, ਮੈਨੂੰ ਕੀਲਾ ਬਾਹਣ ਦਾ ਦੇ ਦਿਓ।
ਨਾ
ਮੈਂ ਕਿਵੇਂ ਕਰਾਂ, ਮੇਰੇ ਸਾਲੇ ਦੀ ਕਰਮਾਂ ਦੀ ਬੋਰੀ ਨਿਕਲੇ ਚਾਹੇ ਮੇਰੀਆਂ ਚਾਰ ਟਰਾਲੀਆਂ ਨਿਕਲਣ, ਮੈਂ ਦਿਨ ਰਾਤ ਇੱਥੇ ਕੰਮ ਕਰੂੰ ਤੁਹਾਡੇ, ਮੇਰੇ ਨਾਲ ਕੀਲਾ ਕਰਾ ਦਿਓ।
ਕਰਾਵਾਂ ਰਜਿਸਟਰੀ ਤੈਨੂੰ? ਰਜਿਸਟਰੀ ਕਰਾਵਾਂ ਮੈਂ ਅੱਜ ਹੀ?
ਹਾਂ ਫਿਰ ਕੰਮ ਕਰਕੇ ਵੀ ਨਾ ਕਰਾਂ।
ਹੈ ਨਾ ਤਾਂ ਕੀ ਘੱਟਾ ਢੋਤਾ ਓਏ?
ਹਾਂ ਬੜੀ ਟਾਲਦੀ ਉਹ ਬੱਟ ਦੇਖ ਲੈ ਮੇਰੇ ਸਾਲੇ ਦੀ ਚੀਨ ਦੀ ਕੰਧ ਨਾਲ ਦੀ ਆ,
ਹੈ ਟੈਂਪਣੀ ਢਾਲਤੀ ਇੱਥੇ ਚੀਨ ਦੀ ਕੰਧ ਨਾਲ ਦੀ ਉਹ ਕਿ ਮੇਰੇ ਸਾਲ ਦਾ ਢਾਈ ਟੱਕ ਲਾਏ ਨੇ ਉਹ ਤੇ ਕੀ ਕਰਤਾ ਤੇ ਉਹ
ਚਾਹੇ ਦੋ ਲਾਏ ਨੇ ਢਾਈ ਲਾਏ ਨੇ ਯਾਰ, ਗੱਲ ਜਿਹੜੀ ਮੈਂ ਕਰਨੀ ਤੂੰ ਉਹ ਕਰ, ਗੱਲ ਘੁਮਾ ਨਾ, ਠੀਕ ਹੈ?
ਗੱਲ ਕਮਾਉਣ ਦੀ ਲੋੜ ਨਹੀਂ, ਬੱਟਾ ਦਾ ਮੈਂ ਵੀ ਵੱਢ ਲਾਂਦਾ।
ਹਾਂ
ਕੀ ਕਰਤਾ ਤੇ ਇਹੋ ਜਿਹਾ ਲੈਦਾ ਕਰਤਾ ਤੇ ਕੁਛ?
ਲਾਈਦਾ ਹੀ ਕਰਿਆ ਯਾਰ, ਮੇਰਾ ਲੱਲਾ ਨਹੀਂ ਖੱਖਾ ਨਹੀਂ, ਮੈਂ ਇੱਥੇ ਫਿਰਦਾ ਤੁਹਾਡੇ ਖੇਤਾਂ 'ਚ ਘੱਟਾ ਢਾਉਂਦਾ।
ਚੱਲ ਐਂ ਕਰ, ਮੇਰੀ ਗੱਲ ਸੁਣ ਲੈ, ਰੋਟੀ
ਹਾਂ ਰੋਟੀ ਫੜਾ ਦੋ ਰਾਂ ਪਰਾਂ ਹੋ।
ਫੇਰ ਖਾਈ। ਚੱਲ ਆਪਾਂ ਮੜਾ ਜਾ ਉਹ ਖਾਲ ਤੇ ਮਿੱਟੀ ਲਾ ਕੇ ਆਉਣੀ ਆ, ਉਧਰ ਖਾਲ ਟੁੱਟਦਾ ਮੱਕੀ ਵਾਲਾ, ਮੱਕੀ ਵਾਲਾ।
ਹਾਂ ਕਿਉਂ ਕੋਈ ਗੱਲ ਦੇਣਾ ਤੁਹਾਡਾ ਕੰਮ ਦਾ ਲੈ ਵਾਹ ਉਹ ਤੇਰੇ ਹੈਂ।
ਆ ਜਾ ਆ ਜਾ, ਉਹ ਥੋੜਾ ਹੀ ਆ ਕੰਮ ਚਾਚੇ। ਹੋਰ ਆ ਜਾ ਆ ਜਾ, ਲਿਆਉਣਾ ਮੈਂ ਜਿੰਦਰਾ ਲਿਆਉਣਾ।
ਨਹੀਂ ਤੇਰਾ ਪਿਓ ਬੇਸ਼ਰਮ ਬੈਠੀ ਬੇੜੀ ਵਾਲਾ ਆਖੇ ਜੀ ਨਿੰਬੂ ਪਾਣੀ ਲਿਆਉਣਾ ਕਰਕੇ ਲੈ ਦੇਖ ਲੈ, ਐ ਜਾ ਮੇਰਾ ਸਾਲਾ ਗੂੰਦ ਕਤੀਰਾ ਨਾ ਆਪ ਨਾ ਉਹਦਾ ਨਿੰਬੂ ਪਾਣੀ, ਬਾਹਲਾ ਅਲਵਾ ਨਾ ਐਡਾ ਅਲਵਾ ਛੱਡ ਦੇ ਗੱਲਾਂ ਹੈਂ।
ਓਏ ਆ ਜਾ ਆ ਜਾ ਆ ਜਾ, ਫੇਰ ਚੱਕੀ ਝੋਲਾ, ਆ ਜਾ, ਆ ਚੱਲੀਏ, ਆ ਜਾ।
ਉਹ ਪਾਣੀ ਧਾਣੀ ਦਾ ਪੀ ਲੈਣ ਦਾ ਮੈਂ ਤਾਂ ਹੁਣ ਖਾਇਆ,
ਓਏ ਆ ਜਾ, ਫੇਰ ਪੀ ਲਈ ਪਾਣੀ, ਐਡੀ ਛੇਤੀ ਤਿਹਾਕੜਾ ਮਾਰ ਗਿਆ ਤੂੰ।
ਇਹਦਾ ਪੰਗਾ ਗਲਤ ਲੈ ਲਿਆ, ਮੈਂ ਤਾਂ ਗਲਤ ਪੰਗਾ ਲੈ ਲਿਆ।
ਆ ਜਾ ਆ ਜਾ ਆ ਜਾ,
ਚੱਲ ਕੋਈ ਨਾ, ਗਾਹਾਂ ਨੂੰ ਕੰਨ ਹੋ ਗਿਆ, ਮੈਂ ਤਾਂ ਨਹੀਂ ਖੇਤ ਆਉਂ ਕੱਲਾ।
ਕੋਈ ਨਾ ਹੋਰ ਬੋਲੀ ਤੂੰ ਮੂਹਰੇ ਮੇਰੇ।
ਚੱਲ ਚੱਲ ਹੋਰ ਡਿਪਟੀ ਲੱਗਿਆ ਹੋਣਾ ਮੂਹਰੇ ਬੋਲਣ ਨੂੰ ਤੂੰ।
ਆ ਜਾ, ਦੇਊਂ ਪਤਾ ਤੈਨੂੰ, ਆ ਜਾ। ਚੱਲ ਚੱਲ ਚੱਲ, ਜ਼ੋਰ ਲਾ ਜ਼ੋਰ, ਜਿੱਦਰਾ ਨਹੀਂ ਚਲਾਇਆ ਕਦੇ, ਜ਼ਮਾਨ ਤਾਂ ਬਥੇਰੀ ਚੱਲਦੀ ਐ।
ਕੰਮ ਮੈਂ ਕਦੇ ਕਰਿਆ ਨਹੀਂ ਇਹੋ ਜਿਹਾ, ਇਹ ਤਾਂ ਮੇਰੇ ਸਾਲੇ ਦਾ।
ਚੱਲ ਚੱਲ,
ਮੈਂ ਤੈਨੂੰ ਕਹੀ ਜਾਣਾ ਮੈਂ ਕੰਮ ਨਹੀਂ ਕਰਿਆ ਕਦੇ ਇਹੋ ਜਿਹਾ, ਤੂੰ ਕਰਾਉਣਾ ਕਰਾ ਲੈ, ਨਹੀਂ ਕੰਮ ਕਰ ਆਪਦਾ ਯਾਰ।
ਐਦੂ ਮਾਂਗਰੋਂ ਸਿੱਖੇਗਾ ਫਿਰ, ਐਦੂ ਮਾਂਗਰੋਂ ਸਿੱਖੇਗਾ।
ਦਿਹਾੜੀਆ ਲਿਆਓ ਆਪਦਾ, ਫਿਰ ਦਿਹਾੜੀਆ ਲਿਆਓ।
ਸਾਨੂੰ ਦਿਹਾੜੀ ਦੀ ਕੀ ਲੋੜ ਐ?
ਹੋਰ ਰੱਖਿਆ ਹੋਇਆ ਦਿਹਾੜੀਆ, ਮੈਂ ਦਿਹਾੜੀਆ ਹੈਗਾ ਨਾ ਰੱਖਿਆ ਹੋਇਆ।
ਦਿਹਾੜੀ ਦਾ ਕੰਮ ਤਾਂ ਤੂੰ ਕਰਦਾ ਐ। ਮੇਰੇ ਸਾਲ ਦੀ 800 ਦੀ ਤੂੰ ਦਾਰੂ ਪੀਣਾ ਰੋਜ਼, ਦਿਹਾੜੀ ਦਾ 400 ਹੀ ਲਊ।
ਹੋਰ ਤੇਰਾ ਪਿਓ ਪਾਤਾ ਮੈਂ ਰੋਟੀ, ਮੇਰਾ ਸਾਲਾ ਬੇਰੁਜ਼ਗਾਰ ਫਿਰਦਾ ਸੀ ਇੱਥੇ, ਉਹ ਬੇਰੁਜ਼ਗਾਰ ਫਿਰਦਾ ਸੀ।
ਚੱਲ ਚੱਲ, ਹੋਰ ਤੈ ਪਤਾ ਰੋਟੀ। ਚੱਲ ਚੱਲ, ਜ਼ੋਰ ਲਾ।
ਐਂ ਕਰ ਓਏ,
ਜ਼ੋਰ ਨਹੀਂ ਲੱਗਦਾ, ਜ਼ਮਾਨ ਤਾਂ ਏਡੀ ਦਾ ਜੀਵ ਐ,
ਮੈਂ ਹੋਰ ਕਹਿਣਾ, ਹੁਣ ਮੈਂ ਜੀਭ ਨਾਲ ਖਿੱਚਾਂ ਮੇਰਾ ਸਾਲਿਆ।
ਖਿੱਚ ਤਾਂ ਲੈ ਫਿਰ।
ਮੈਂ ਹੋਰ ਕਹਿਣਾ, ਇਹ ਤੇ ਮਿੱਟੀ ਦੀ ਬੋਰੀ ਧਰ ਦੇ ਭਰ ਕੇ, ਫੇਰ ਮੇਰਾ ਜ਼ੋਰ ਬਾਲਾ ਵਧੀਆ ਲੱਗੂ।
ਹਾਂ ਮੈਂ ਆਪ ਹੀ ਚੜ ਜਾਣਾ ਤੇ। ਹਾਂ ਚੱਲ ਚੱਲ, ਹੋਰ ਮੇਰੇ ਚ ਵਜਨ ਘੱਟ ਆ, ਮਿੱਟੀ ਦੇ ਬਾਲੀ ਹੋ ਜੂ ਵਜਨ।
ਨਾ ਐ ਨਹੀਂ ਤਾਂ ਫਿਰ ਤੇਰੇ ਚ ਵਜਨ ਘੱਟ ਹੈ, ਮੇਰਾ ਜ਼ੋਰ ਨਹੀਂ ਨਾ ਲੱਗਣਾ, ਮੇਰਾ ਜ਼ੋਰ ਲਵਾ, ਜ਼ੋਰ ਪਰਖਿਆ ਜਾਣਾ ਅੱਜ ਕਹਿੰਦੇ ਚੋਬਰ ਦਾ।
ਚੱਲ ਤੂੰ ਯਾਰ, ਚੱਲ ਚੱਲ, ਉਹ ਐਂ ਖਿੱਚ ਲੈ, ਬੋਰੀ ਤਾਂ ਦੂਰ ਆ, ਖਿੱਚ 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 ਲੈ, ਖਿੱਚਣਾ ਕਿਉਂ ਨਹੀਂ ਉਹ?
ਚੱਲ ਫਿਰ ਇਹ ਮੇਰਾ ਜ਼ੋਰ ਕਿਵੇਂ,
ਹੁਣ ਖੜਾ ਹੋ, ਖੜਾ ਹੋ, ਇੱਧਰ ਆ ਚੁੱਪ ਕਰਕੇ, ਮੈਂ ਹੁਣ ਚੜਾ ਦੂੰ ਨਾੜ ਤੇਰੀ।
ਮੈਂ ਤਾਂ ਨਾੜ ਚੜ ਗਈ ਨਾ।
ਖੜਾ ਹੋ, ਖੜਾ ਹੋ ਯਾਰ, ਤੂੰ ਸੁਣਦਾ ਹੀ ਨਹੀਂ ਹੁੰਦਾ ਬੰਦਿਆਂ ਵਾਂਗੂ।
ਨਹੀਂ ਯਾਰ ਇੱਥੇ
ਚੱਲ ਖਿੱਚ ਜਿੰਦਰਾ,
ਮੈਂ ਇਧਰੋਂ ਦੱਬਦਾ ਮੈਂ।
ਇਧਰੋਂ ਕਦਾ ਪਤਾ, ਉਧਰ ਖਿੱਚ, ਉਧਰ ਲੱਗੂ ਪਤਾ। ਖਿੱਚ ਜਿੰਦਰਾ, ਖਿੱਚ ਖਿੱਚ। ਇਹ ਸਾਲੇ ਨੇ ਤਮਾਸ਼ਾ ਬਣਾ ਰੱਖਿਆ, ਕੰਮ ਨਹੀਂ ਧੰਦਾ ਨਹੀਂ ਕਿਸੇ ਨੂੰ ਕੋਈ। ਆ ਕੇ ਬਰਾਂਡੇ 'ਚ ਪੈ ਕੇ ਕਦੇ ਕੂਲਰ 'ਚ ਪਾ ਦੇ ਪਾਣੀ, ਕਦੇ ਕੂਲਰ 'ਚ ਡੌਂਗਾ ਪਾ ਦੇ। ਹੁਣ ਲੱਗਦਾ ਪਤਾ, ਹੱਥ ਤਾਂ ਕਦੇ ਲਾਇਆ ਨਹੀਂ। ਉਹ ਕਿੱਧਰ ਖੜ ਜਾ, ਖੜ ਮੇਰੇ ਸਾਲਿਆ, ਭੱਜ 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 ਲੇਗਾ ਤੂੰ।
ਓਏ ਭਾਈ ਬਣ ਕੇ ਮੈਨੂੰ ਮਾਫ ਕਰ, ਮੈਨੂੰ ਮੇਰੀ ਜਾਨ ਬਖਸ਼ ਦੇ ਸੰਦੀਪ, ਮੈਂ ਕੰਮ ਨਹੀਂ ਕਰਿਆ ਕਦੇ।
ਚੱਲ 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 ਉਧਰ, ਜਿੰਦਰਾ ਖਿੱਚ, ਜਿੰਦਰਾ ਖਿੱਚ, ਕੰਮ ਨਹੀਂ ਕਰਿਆ ਇਹਨੇ।
ਮੈਂ
ਚੱਲ ਜਾ, ਜਿੰਦਰਾ ਖਿੱਚ, ਖਿੱਚ ਜਿੰਦਰਾ, ਚੱਲ ਚੱਲ ਖਿੱਚ ਜਿੰਦਰਾ, ਜਿੰਦਰਾ ਫੜ ਲੈ ਚੁੱਪ ਕਰਕੇ, ਮੈਥੋਂ ਬੁਰਾ ਨਹੀਂ ਤੂੰ ਬਾਅਦ।
ਖੜ ਜਾ ਖੜ ਜਾ, ਖਿੱਚਦਾ।
ਫੜ ਇਹਨੂੰ, ਉਹੀ ਜਾਨ ਰੱਖਿਆ ਤਾਂ ਮੈਨੂੰ, ਫੜ ਮੈਨੂੰ।
ਰੱਬ ਆ ਗਿਆ ਚੜ ਕੇ ਅੱਜ ਤਾਂ ਮੇਰੇ ਤੇ, ਰੱਬ ਚੜ ਕੇ ਆ ਗਿਆ ਅੱਜ ਤਾਂ।
ਚੱਲ
ਮੈਂ ਕਹਿਣਾ ਖੜ ਜਾ, ਤੈਨੂੰ ਦਮ ਲੈ ਲੈਣ 5 ਮਿੰਟ।
ਮੈਂ ਹੁਣ ਦਬਾ ਦੂੰ ਦਮ ਤੈਨੂੰ। ਕਿੰਨਾ ਕੁ ਤਾਂ ਕੰਮ ਕਰ ਲਿਆ, ਚਾਰ ਜਿੰਦਰੇ ਖਿੱਚੇ ਨੇ ਅਜੇ। ਚੱਲ ਫੜ ਇਹਨੂੰ, ਫੜ ਇਹਨੂੰ, ਖਿੱਚ।